ਘਰ ਕਿੰਨੇ ਕੁ ਦਾ ਮਿਲਦਾ? ਇਹ ਬਹੁਤ ਵੱਡਾ ਸਵਾਲ ਹੈ। ਇੱਥੇ ਆਮ ਛੋਟਾ ਘਰ ਜਿਹੜਾ ਸ਼ੁਰੂਆਤ ਕਰਦੇ ਆ, ਉਹ ਕਿੰਨੇ ਦਾ ਮਿਲ ਜਾਂਦਾ ਹੈ?
1 ਮਿਲੀਅਨ ਡਾਲਰ, ਜਿਹੜਾ ਕਿ 5.5 ਕਰੋੜ ਮੇਰੇ ਹਿਸਾਬ ਨਾਲ ਇੰਡੀਆ ਦਾ ਬਣੂਗਾ ਜੀ।
ਸਿਡਨੀ 'ਚ ਕਿਹਾ ਜਾਂਦਾ ਘਰ ਬਹੁਤ ਮਹਿੰਗੇ ਐ as compared to other cities of Australia. Melbourne ਤੋਂ, ਐਡੀਲੇਡ ਤੋਂ, ਬ੍ਰਿਸਬਨ ਤੋਂ ਕਹਿੰਦੇ ਸਿਡਨੀ ਜ਼ਿਆਦਾ ਮਹਿੰਗਾ। ਇਹ ਸਹੀ ਗੱਲ ਹੈ?
ਹਾਂਜੀ, ਸਿਡਨੀ ਜਿਹੜਾ ਹੈ ਉਹ I think world ਦੇ ਵਿੱਚ ਕੁਛ ਚੌਥੇ ਜਾਂ ਸ਼ਾਇਦ ਪੰਜਵੇਂ ਨੰਬਰ 'ਤੇ ਆਉਂਦਾ ਜਿਹੜਾ ਮੋਸਟ ਐਕਸਪੈਂਸਿਵ ਸਿਟੀ ਹੈ।
ਇੱਕ ਸਵਾਲ ਮੇਰੇ ਜ਼ਿਹਨ 'ਚ ਬਹੁਤ ਦੇਰ ਦਾ ਇਹ ਆ ਰਿਹਾ, ਮੈਂ ਜਿੰਨਾ ਘੁੰਮ ਰਿਹਾ ਭਾਜੀ, ਇੱਥੇ ਲੱਕੜ ਦੇ ਘਰ ਹੀ ਕਿਉਂ ਬਣਦੇ ਆ?
ਜੀ, ਜਿੱਦਾਂ ਆਪਾਂ ਲੈਂਟਰ ਪਾਉਂਦੇ ਆ ਨਾ, ਉੱਤੇ ਉੱਤੇ ਛੱਤ ਦੇ ਉੱਤੇ ਇੱਥੇ ਸਲੈਬ ਪੈਂਦੀ ਆ ਥੱਲੇ, ਉਹਦੇ ਥੱਲੇ ਪੀਅਰਿੰਗ ਥੱਲੇ ਫਲੋਰ 'ਤੇ ਸਲੈਬ ਪੈਂਦੀ ਆ, ਲੈਂਟਰ ਵਰਗੀ ਸਲੈਬ ਹੁੰਦੀ ਆ ਉਹ, ਉਹਦੇ ਥੱਲੇ ਪੀਅਰਿੰਗ ਹੁੰਦੀ ਹੈ ਕੰਕਰੀਟ ਦੀ, ਪਿਓਰ ਕੰਕਰੀਟ ਦੀ।
ਥੱਲੇ ਫਲੋਰ ਤੇ ਸਲੈਬ ਪੈਂਦੀ ਹੈ। ਅੱਛਾ, ਕੰਕਰੀਟ ਦੀ। ਜੀ,
ਸਿਰਫ ਲੱਕੜ ਹੀ ਇਨਵੋਲਵ ਨਹੀਂ ਹੈਗੀ, ਉਹ 'ਚ ਬੀਮਸ ਵੀ ਇਨਵੋਲਵ ਨੇ, ਪੋਸਟ ਵੀ ਇਨਵੋਲਵ ਨੇ, ਸਿਵਲ ਇੰਜੀਨੀਅਰ ਇਨਵੋਲਵ ਨੇ, ਹਰ ਤਰ੍ਹਾਂ ਦੇ ਇੰਜੀਨੀਅਰ ਇਨਵੋਲਵ ਨੇ। ਉਸ ਤੋਂ ਬਾਅਦ ਉਹਦੀ ਪ੍ਰੋਪਰ ਪਾਸਿੰਗ ਹੁੰਦੀ ਆ, ਗੌਰਮੈਂਟ ਪਾਸ ਕਰਦੀ ਆ, ਕੌਂਸਲ ਪਾਸ ਕਰਦੀ ਆ, ਤਾਂ ਹੀ ਤੁਸੀਂ ਉਹ ਘਰ ਬਣਾ ਸਕਦੇ ਹੋ।
ਉਹ ਬਹੁਤੇ ਉੱਚੇ ਘਰ ਹੈ ਨਹੀਂ, ਜ਼ਿਆਦਾਤਰ ਸਿੰਗਲ ਸਟੋਰੀ ਜਾਂ ਫਿਰ ਵੱਧ ਤੋਂ ਵੱਧ ਟੂ ਸਟੋਰੀ ਘਰ ਨੇ।
ਗੁਆਂਢੀਆਂ ਜਾਂ ਆਂਢੀਆਂ ਗੁਆਂਢੀਆਂ ਦੀ ਹਵਾ ਰੁਕੂਗੀ, ਪੌਣ ਰੁਕੂਗੀ ਜਾਂ ਧੁੱਪ ਰੁਕੂਗੀ ਤੇ ਬਿਲਕੁਲ ਰੱਖਿਆ ਜਾਂਦਾ ਹੈ ਜੀ।
ਇਸ ਗੱਲ ਦਾ ਖਿਆਲ ਰੱਖਿਆ ਜਾਂਦਾ ਹੈ। ਕਿੱਲਾ, ਜਿਵੇਂ ਪੰਜਾਬੀ ਚ ਆਪਾਂ ਵੀ ਇੱਥੇ ਇੰਨੇ ਦਾ ਕਿੱਲਾ ਹੈ, ਕਿੰਨੇ ਕੁ ਦਾ ਕਿੱਲਾ ਮਿਲਦਾ ਇੱਥੇ?
ਹਾਂਜੀ ਭਾਜੀ, ਇੱਥੇ ਦੇਖੋ, ਜਿਹੜਾ ਹਾਲੇ ਅਨਡਿਵੈਲਪ ਨਹੀਂ ਆ, ਜਿੱਥੇ ਤੁਸੀਂ ਅੱਗੇ ਡਿਵੈਲਪਮੈਂਟ ਨਹੀਂ ਕਰ ਸਕਦੇ, ਉਹ 2 ਤੋਂ 3 ਮਿਲੀਅਨ ਦੇ ਵਿੱਚ ਮਿਲ ਜਾਣਾ ਚਾਹੀਦਾ, ਤੇ ਜਿਹੜੇ ਦੇ ਉੱਤੇ ਤੁਸੀਂ, ਹਾਂਜੀ।
ਇੱਕ ਕਿੱਲਾ। ਸਤਿ ਸ਼੍ਰੀ ਅਕਾਲ, ਮੈਂ simranjotsinghmakkar, ਤੁਸੀਂ ਦੇਖ ਰਹੇ ਹੋ SMTV। ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਸੁਪਨਾ ਅਸੀਂ ਲੈ ਕੇ ਤੁਰਦੇ ਹਾਂ ਜਦੋਂ ਵਿਦੇਸ਼ ਆਉਂਦੇ ਹਾਂ ਕਿ ਆਪਣਾ ਸੁਪਨਿਆਂ ਦਾ ਘਰ ਬਣਾਉਣਾ ਹੈ। ਇਸ ਕਰਕੇ ਘਰਾਂ 'ਚੋਂ ਨਿਕਲੇ ਸੀ ਕਿ ਜ਼ਿੰਦਗੀ 'ਚ ਕਾਮਯਾਬ ਹੋਵਾਂਗੇ। ਸਤਿੰਦਰ ਸਰਤਾਜ ਬਹੁਤ ਖੂਬਸੂਰਤ ਕਹਿੰਦੇ ਕਿ ਪੁੱਤ ਸਾਡੇ ਪੈਰਾਂ ਤੇ ਖਲੋਏ ਕਿ ਨਹੀਂ, ਤੁਹਾਡੇ ਬਾਪੂ ਜੀ ਵੀ ਪੁੱਛਦੇ ਸੀ। ਤਾਂ ਇਹ ਅਹਿਸਾਸ, ਇਹ ਮਾਣ ਹੁੰਦਾ ਹੈ ਕਿ ਅਸੀਂ ਵਿਦੇਸ਼ ਜਾ ਕੇ ਜਦੋਂ ਆਪਣਾ ਘਰ ਲੈ ਲੈਂਦੇ ਹਾਂ, ਆਪਣਾ ਲੈਂਡ ਲੈ ਲੈਂਦੇ ਹਾਂ ਜਾਂ ਆਪਣਾ ਕੋਈ ਵੀ ਕਾਰੋਬਾਰ ਸੈਟਲ ਕਰਦੇ ਹਾਂ। ਤਾਂ ਪੂਰੀ ਦੁਨੀਆ 'ਚ ਪਿਛਲੇ 5 ਸਾਲਾਂ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਆਈਆਂ। ਖਾਸ ਤੌਰ ਤੇ ਜਿਹੜੇ ਪੰਜਾਬ 'ਚ ਇੰਟਰਵਿਊ ਦੇਖ ਰਹੇ ਆ, ਤੁਸੀਂ ਨੋਟ ਕਰੋ ਕਿ ਚੰਡੀਗੜ੍ਹ ਟਰਾਈ ਸਿਟੀ ਦੇ ਆਲੇ ਦੁਆਲੇ ਬਹੁਤ ਵੱਡੀਆਂ ਬਿਲਡਿੰਗਸ ਬਣਨੀਆਂ ਸ਼ੁਰੂ ਹੋਈਆਂ। ਕਰੋਨਾ ਤੋਂ ਬਾਅਦ ਇਹ ਸੋਚਿਆ ਸੀ ਸ਼ਾਇਦ ਕੋਵਿਡ ਤੋਂ ਬਾਅਦ ਕਿ ਦੁਨੀਆ ਬਹੁਤ ਵੱਡੇ ਡਿਪਰੈਸ਼ਨ 'ਚ ਜਾ ਰਹੀ ਹੈ, ਪਰ ਰੀਅਲ ਐਸਟੇਟ ਮਾਰਕੀਟ ਬਹੁਤ ਉੱਚੀ ਗਈ ਹੈ, ਪ੍ਰਾਈਸਸ ਬਹੁਤ ਵਧੇ ਹੈ, ਅਫੋਰਡੇਬਿਲਟੀ ਦੀ ਇਸ਼ੂਜ਼ ਹੈਗੇ ਆ, ਪਰ ਬਹੁਤ ਸਾਰੇ ਐਸੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਲੈਣਾ ਲਾਜ਼ਮੀ ਹੈ। ਔਰ ਇੱਕ ਬੜਾ ਟਰਸਟਡ ਨਾਮ Australia ਦੇ ਵਿੱਚ, ਖਾਸ ਤੌਰ ਤੇ ਸਿਡਨੀ ਦੇ ਜਿੰਨੇ ਪੰਜਾਬੀ ਨੇ ਸਾਰੇ ਬਹੁਤ ਬਖੂਬੀ ਅਮਿਤ ਸ਼ਰਮਾ ਹੋਣਾਂ ਨੂੰ ਜਾਣਦੇ ਨੇ। ਸੈਂਚੁਰੀ 21 ਉਹਨਾਂ ਦੀ ਕੰਪਨੀ, ਔਰ ਇੱਕ ਲੰਮੇ ਸਮੇਂ ਤੋਂ ਉਹ ਨਾ ਸਿਰਫ ਬਿਜ਼ਨਸ ਕਰ ਰਹੇ, ਇੱਕ ਸਰਵਿਸ ਹੁੰਦੀ ਹੈ, ਕਿਉਂਕਿ ਜਦੋਂ ਕੋਈ ਪੰਜਾਬੋਂ ਚੱਲ ਕੇ ਇੱਥੇ ਆਉਂਦਾ ਤਾਂ ਆਪਣਾ ਘਰ ਬਣਾਉਣਾ ਬਹੁਤ ਇੱਕ ਦਿਲ ਦੀ ਤਾਂਘ ਹੁੰਦੀ ਹੈ। ਸੋ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ। ਬਹੁਤ ਸਵਾਗਤ ਹੈ ਅਮਿਤ ਜੀ।
ਸਾਰੇ ਸਰੋਤਿਆਂ ਨੂੰ ਤੇ ਮੱਕੜ ਸਾਹਿਬ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਮਸਕਾਰ। ਜੀ ਆਇਆਂ ਨੂੰ ਸਿਡਨੀ ਦੇ ਵਿੱਚ ਤੇ ਤੁਹਾਡਾ ਨਿੱਘਾ ਸਵਾਗਤ ਹੈ ਜੀ।
Thank you so much ਭਾਜੀ। ਮੈਂ ਸ਼ੁਰੂਆਤ ਤੁਹਾਡੀ ਜਰਨੀ ਤੋਂ ਕਰਨਾ ਚਾਹੁੰਦਾ।
ਹਾਂਜੀ,
ਕਿੱਥੋਂ, ਪਿੱਛੇ ਪਿੰਡ ਕਿਹੜਾ ਸੀ, ਕਦੋਂ ਆਏ ਇੱਥੇ ਭਾਜੀ?
ਪਿੰਡ ਸਾਡਾ ਟਾਂਗਰਾ ਭਾਜੀ, ਜ਼ਿਲ੍ਹਾ ਅੰਮ੍ਰਿਤਸਰ ਆ। ਤੇ ਅਸੀਂ ਹੁਣ ਇੱਥੇ ਆਇਆ ਸੀ ਮੈਂ 2006 ਚ ਸਟੂਡੈਂਟ ਵੀਜ਼ੇ ਤੇ ਆਏ ਸੀ।
ਜੀ, ਸਟੂਡੈਂਟ ਆਏ ਸੀ ਤੁਸੀਂ ਉਸ ਦੌਰ 'ਚ।
ਹਾਂਜੀ
ਮੇਰੇ ਖਿਆਲ ਬਹੁਤ ਸਟੂਡੈਂਟ ਆਏ ਇੱਥੇ Australia 'ਚ।
ਹਾਂਜੀ, ਉਦੋਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਸਾਡੇ ਤੋਂ 2-3 ਸਾਲ ਪਹਿਲਾਂ ਸਟੂਡੈਂਟਸ ਆਉਣੇ ਸ਼ੁਰੂ ਹੋ ਗਏ ਸੀਗੇ।
ਜੀ।
ਤੇ ਜਦੋਂ ਮੈਂ ਆਇਆ ਤੇ ਮੇਰੇ ਨਾਲ ਫਲਾਈਟ ਦੇ ਵਿੱਚ 4 ਸਟੂਡੈਂਟ ਹੋਰ ਸੀਗੇ ਜੀ, ਤੇ ਅਸੀਂ 5 ਸਟੂਡੈਂਟ ਉਦੋਂ ਇਕੱਠੇ ਦਿੱਲੀ ਏਅਰਪੋਰਟ ਤੋਂ ਚੜ੍ਹੇ ਸੀ ਸਿਡਨੀ।
ਸੋ ਭਾਜੀ, ਜ਼ਾਹਿਰ ਜਿਹੀ ਗੱਲ ਹੈ ਕਿ ਸਟੂਡੈਂਟ ਆਏ ਤਾਂ ਮੇਰੇ ਖਿਆਲ ਕੱਲਾ ਬੈਗ ਹੀ ਹੋਣਾ ਉਦੋਂ ਤੁਹਾਡੇ ਕੋਲੇ।
ਹਾਂਜੀ, ਬੈਗ ਸੀਗਾ, 2 ਬੈਗ ਸੀ ਤੇ ਨਾਲ ਕੁਝ ਸੁਪਨੇ ਸੀਗੇ ਤੇ ਉਹ ਲੈ ਕੇ ਅਸੀਂ ਆ ਗਏ ਸੀ। ਸਾਡੀ ਭੂਆ ਜੀ ਦਾ ਬੇਟੇ ਜਿਹੜੇ ਨੇ ਉਹ 1998 ਚ ਆਏ ਸੀ ਜੀ ਇੱਥੇ, ਤੇ ਉਹਨਾਂ ਨੂੰ ਦੇਖ ਕੇ ਸਾਨੂੰ ਵੀ ਸੁਪਨਾ ਸੀਗਾ ਕਿ ਅਸੀਂ ਵੀ ਕਦੇ ਨਾ ਕਿਸੇ ਬਾਹਰਲੇ ਮੁਲਕ ਦੀ ਉਡਾਰੀ ਜ਼ਰੂਰ ਮਾਰਾਂਗੇ।
ਜੀ। ਸੋ ਜਿੱਥੋਂ ਤੱਕ ਅੱਜ ਪਹੁੰਚੇ ਹੋ, ਕੰਪਨੀਆਂ ਬਣਾਈਆਂ ਭਾਜੀ, ਪਰਿਵਾਰ ਸੈਟਲ ਹੋਇਆ ਇੱਥੇ, ਵੱਡਾ ਨਾਮ ਬਣਿਆ, ਬਹੁਤ ਸਟਰਗਲ ਰਿਹਾ ਹੋਣਾ।
ਹਾਂਜੀ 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 ਹਾਂਜੀ, ਜਦੋਂ ਆਏ ਸੀ ਉਦੋਂ ਹਰ ਤਰ੍ਹਾਂ ਦਾ ਕੰਮ ਕੀਤਾ ਜਿਹੜਾ ਕਿ ਕਰਨਾ ਪੈਣਾ ਸੀ। ਨਾਲ ਪੜ੍ਹੀਦਾ ਸੀ, 4 ਘੰਟੇ ਜੌਬ ਕਰੀਦੀ ਸੀ, ਸਵੇਰੇ 8 ਘੰਟੇ ਕਾਲਜ ਲਾਈਦਾ ਸੀਗਾ ਤੇ ਇਹੀ ਸਰਕਲ ਘੁਮਾਈਦਾ ਸੀ ਜੀ ਫਿਰ, ਕਿਉਂਕਿ ਫੀਸਾਂ ਵੀ ਕੱਢਣੀਆਂ ਸੀਗੀਆਂ ਤੇ ਆਪਣਾ ਜੀਵਨ ਜਾਪਨ ਵੀ ਕਰਨਾ ਸੀਗਾ ਜੀ।
ਫਿਰ ਇਹ ਰੀਅਲ ਐਸਟੇਟ ਵੱਲ ਕਿਵੇਂ ਪਲਾਨ ਹੋਇਆ ਕਿ ਇੱਧਰ ਕੰਸਟਰਕਸ਼ਨ ਰੀਅਲ ਐਸਟੇਟ ਵੱਲ ਕਿਵੇਂ ਆਏ ਹੋ?
ਇਹ ਇੰਡੀਆ 'ਚ ਵੀ ਕਰ ਲਈਦਾ ਸੀ ਜੀ। ਇੰਡੀਆ 'ਚ 2000 ਤੋਂ ਲੈ ਕੇ ਤੇ 2006 ਤੱਕ ਰੀਅਲ ਸਟੇਟ ਕੀਤਾ ਸੀ ਜੀ। ਤੇ ਜਿਹੜਾ ਇੰਡੀਆ ਤੋਂ ਹੀ ਸੀਗਾ ਕਿ ਜਦੋਂ ਇੱਥੇ ਬਾਬਾ ਜੀ ਨੇ ਮੌਕਾ ਦਿੱਤਾ ਤੇ ਇਸ ਕੰਮ ਦੇ ਵਿੱਚ ਪੈਰ ਪਾਵਾਂਗੇ, ਤੇ ਉਹ 10 ਸਾਲ ਪਹਿਲਾਂ ਆਪਾਂ ਨੂੰ ਬਾਬਾ ਜੀ ਨੇ ਮੌਕਾ ਦਿੱਤਾ ਤੇ ਅਸੀਂ ਫਿਰ ਸ਼ੁਰੂ ਕੀਤਾ ਜੀ। ਤੇ ਹੁਣ ਆ 7 ਸਾਲ ਹੋ ਗਏ ਆ ਜਦੋਂ ਦਾ ਅਸੀਂ ਆਪਣਾ ਸੈਂਚੁਰੀ 21 ਰਨ ਕਰ ਰਹੇ ਹਾਂ। ਤੇ ਜਿੰਨੇ ਭੈਣ ਭਰਾ ਸਾਡੇ ਵਰਗੇ ਜਾਂ ਮਾਈਗ੍ਰੈਂਟਸ ਜਿਹੜੇ ਵੀ ਆਉਂਦੇ ਆ, ਉਹਨਾਂ ਦਾ ਜਿੱਦਾਂ ਨਿੱਕੇ ਬੱਚੇ ਦਾ ਹੱਥ ਫੜ ਕੇ ਉਹਨਾਂ ਨੂੰ ਤੋਰੀਦਾ ਤੇ ਉਹਨਾਂ ਦੀ ਜਿਹੜੀ ਜਰਨੀ ਆ ਉਹ ਕਰਾਈਦੀ ਹੈ ਤੇ ਉਹਨਾਂ ਨੂੰ ਉਹਨਾਂ ਦੇ ਘਰ 'ਚ ਵਾੜੀਦਾ ਜੀ।
ਸਿਡਨੀ 'ਚ ਕਿਹਾ ਜਾਂਦਾ ਘਰ ਬਹੁਤ ਮਹਿੰਗੇ ਐ as compared to other cities of Australia. Melbourne ਤੋਂ, ਐਡੀਲੇਡ ਤੋਂ, ਬ੍ਰਿਸਬਨ ਤੋਂ ਕਹਿੰਦੇ ਸਿਡਨੀ ਜ਼ਿਆਦਾ ਮਹਿੰਗਾ, ਇਹ ਸਹੀ ਗੱਲ ਹੈ?
ਇਹ ਸਿਡਨੀ 'ਚ ਘਰ ਤੇ ਮਹਿੰਗੇ ਆ, ਬਟ ਇਹ ਇੱਕ ਤਰੀਕੇ ਨਾਲ ਜਿਹੜਾ ਡ੍ਰੀਮ ਹੈ ਉਹ ਅਚੀਵ ਕੀਤਾ ਜਾਂਦਾ ਹੈ। ਤੁਸੀਂ ਪਹਿਲਾਂ ਛੋਟੇ ਤੋਂ ਸ਼ੁਰੂ ਕਰਦੇ ਹੋ। ਜਿੱਦਾਂ ਤੁਸੀਂ ਜੇ ਕੋਈ ਫਸਟ ਟਾਈਮ ਹੋਮ ਬਾਇਰ ਹੈ ਤੇ ਉਹਦੇ ਲਈ ਐਡਵਾਈਜ਼ ਹੈ ਕਿ ਤੁਸੀਂ ਪਹਿਲਾਂ ਯੂਨਿਟ ਲੈ ਸਕਦੇ ਹੋ। ਏਰੀਆਜ਼ ਅਸੀਂ ਦੱਸ ਸਕਦੇ ਹਾਂ ਕਿੱਥੇ ਲੈ ਸਕਦੇ ਆ। ਪਹਿਲਾਂ ਯੂਨਿਟ ਲੈ ਲਓ, ਇਕੁਇਟੀ ਬਣਾ ਲਓ, ਫਿਰ ਤੁਸੀਂ ਉਸ ਤੋਂ ਬਾਅਦ ਟਾਊਨ ਹਾਊਸ ਜਾਂ ਵਿਲਾ ਲੈ ਲਓ ਤੇ ਫਿਰ ਤੁਸੀਂ ਘਰ ਲੈ ਸਕਦੇ ਹੋ। ਮਹਿੰਗਾ ਤਾਂ ਹੈਗਾ, ਬਟ ਜਿਹੜੀ ਇਹਦੀ ਗਰੋਥ ਵੀ ਹੈ ਉਹ ਬਹੁਤ ਵਧੀਆ ਹੈ ਜੀ। ਬਹੁਤ ਐਪਰੀਸੀਏਸ਼ਨ ਹੈਗੀ ਹੈ ਜੀ।
ਐਪਰੀਸੀਏਸ਼ਨ ਹੁੰਦੀ ਰਹਿੰਦੀ ਹੈ।
ਮੋਸਟਲੀ ਜਿਹੜਾ 10 ਕੁ ਸਾਲ ਦੇ ਵਿੱਚ ਜੀ ਪ੍ਰਾਪਰਟੀ ਜਿਹੜੀ ਆ ਉਹ ਡਬਲ ਹੋ ਜਾਂਦੀ ਹੈ ਤੁਹਾਡੀ, ਬਟ ਡਿਪੈਂਡ ਕਰੂਗਾ ਤੁਸੀਂ ਕਿੱਥੇ ਲਈ, ਕਦੋਂ ਲਈ, ਕਿੱਦਾਂ ਦੀ ਪ੍ਰਾਪਰਟੀ ਸੀਗੀ।
ਇਹ ਮੈਟਰ ਕਰਦਾ ਬਹੁਤ।
ਜ਼ਰੂਰ ਮੈਟਰ ਕਰਦਾ। ਉਹਦੇ ਉੱਤੇ ਤੁਸੀਂ ਕਿਸੇ ਐਕਸਪਰਟ ਦੀ ਸਲਾਹ ਲਓਗੇ ਤੇ ਉਹ ਤੁਹਾਨੂੰ ਗਾਈਡ ਕਰੂਗਾ ਤੇ ਤੁਸੀਂ ਜ਼ਰੂਰ ਇਕੁਇਟੀ ਤੇ ਬੈਠੋਗੇ। ਹੁਣ ਅਸੀਂ ਇਸ ਵੇਲੇ ਟਾਊਨ ਹਾਊਸਿਸ ਵੇਚਦੇ ਪਏ ਆ, ਸੌਰੀ, ਟਾਊਨ ਹਾਊਸਿਸ ਨਹੀਂ, ਹੋਮ ਐਂਡ ਲੈਂਡ ਪੈਕੇਜਸ ਵੇਚਦੇ ਪਏ ਆ ਅਸੀਂ ਬਾਕਸ ਹਿੱਲ ਦੇ ਵਿੱਚ, ਓਕਵਿਲ ਦੇ ਵਿੱਚ, ਵਰਿੰਗਟਨ ਦੇ ਵਿੱਚ। ਤੇ ਉਹਦੇ ਵਿੱਚ ਸਿੰਗਲ ਸਟੋਰੀ ਤੇ ਜੇ ਕੋਈ ਲਊਗਾ, ਲਗਭਗ ਲੱਖ ਡਾਲਰ ਦੀ ਇਕੁਇਟੀ ਤੇ ਬਿਠਾ ਦਾਂਗੇ ਉਹਨੂੰ ਜਦੋਂ ਪ੍ਰਾਪਰਟੀ ਰੈਡੀ ਹੋਊਗੀ, ਤੇ ਨਾਲ ਉਹਨੂੰ ਅਸੀਂ ਲੱਖ ਡਾਲਰ ਦਾ ਚੈੱਕ ਕਹਿ ਸਕਦੇ ਹਾਂ ਉਹਨੂੰ ਕਿ ਉਹ ਬੈਠੂਗਾ। ਤੇ ਡਬਲ ਸਟੋਰੀ ਦੇ ਵਿੱਚ 1.5 ਲੱਖ ਤੋਂ 2.5 ਲੱਖ ਡਾਲਰ ਦੀ ਇਕੁਇਟੀ ਤੇ ਅਸੀਂ ਬਹਾਨੇ। ਉਹ ਕਿੱਦਾਂ ਕਰਦੇ ਹਾਂ? ਅਸੀਂ ਡਿਵੈਲਪਰਸ ਦੇ ਨਾਲ ਲੈਂਡਸ ਨੈਗੋਸ਼ੀਏਟ ਕਰਦੇ ਹਾਂ, ਬਿਲਡਰਸ ਦੇ ਨਾਲ ਅਸੀਂ ਕੰਸਟਰਕਸ਼ਨ ਦਾ ਪ੍ਰਾਈਸ ਨੈਗੋਸ਼ੀਏਟ ਕਰਦੇ ਹਾਂ ਤੇ ਜਿਹੜਾ ਪ੍ਰੋਡਕਟ ਅਸੀਂ ਆਪਣੇ ਬਾਇਰ ਨੂੰ ਦਿੰਦੇ ਹਾਂ ਉਹ ਬੜੇ ਪ੍ਰਾਊਡ ਨਾਲ, ਗਰਵ ਨਾਲ ਮੈਂ ਕਹਿ ਸਕਦਾ ਕਿ ਸ਼ਾਇਦ ਸਾਰੀ ਸਿਡਨੀ ਜਾਂ Australia ਦੇ ਵਿੱਚ ਨਹੀਂ ਅਵੇਲੇਬਲ ਹੋਊਗਾ ਕਿਸੇ ਕੋਲ।
ਮੈਂ ਅਮਿਤ ਭਾਜੀ, ਮੈਲਬਨ ਵੀ ਮੇਰੇ ਮਿੱਤਰ ਨੇ, ਰੀਅਲ ਏਸਟੇਟ 'ਚ ਕੰਮ ਕਰਦੇ ਆ। ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੈ ਕਿ ਸਾਡੇ ਬੰਦਿਆਂ ਨੂੰ ਨਾ ਭਰੋਸਾ ਨਹੀਂ, ਕਿਉਂਕਿ ਪਹਿਲਾਂ ਠੱਗੀਆਂ ਹੀ ਇੰਨੀਆਂ ਹੋਈਆਂ ਕਿ ਹੁਣ ਉਹਨਾਂ ਦਾ ਭਰੋਸਾ ਨਹੀਂ ਬਣਦਾ ਔਰ ਆਪਣੇ ਬੰਦਿਆਂ ਨੇ ਹੀ ਇਸ ਤਰ੍ਹਾਂ ਕੀਤਾ। ਸੋ ਤੁਹਾਡੀ ਕੀ ਗਾਈਡੈਂਸ ਹੁੰਦੀ?
ਹਾਂਜੀ
ਜ਼ਰੂਰੀ ਨਹੀਂ ਕਿ ਤੁਹਾਡੇ ਤੋਂ ਕੋਈ ਲੈ ਕੇ ਪਰਚੇਸ ਕਰੇ ਜਾਂ ਤੁਹਾਡੇ ਨਾਲ ਕਿਸੇ ਡੀਲ 'ਚ ਜਾਵੇ।
ਹਾਂਜੀ
ਇੱਕ ਸਟੂਡੈਂਟ ਜਦੋਂ ਆਉਂਦਾ ਹੈ ਜਾਂ ਨਵਾਂ ਬੰਦਾ ਜਿਹੜਾ ਆਇਆ, ਉਹਦਾ ਸੁਪਨਾ ਹੈ ਕਿ ਮੈਂ ਘਰ ਲੈਣਾ ਹੈ, ਤਾਂ ਤੁਹਾਡੀ ਸਭ ਤੋਂ ਪਹਿਲੀ ਗਾਈਡੈਂਸ ਕੀ ਹੁੰਦੀ ਹੈ?
ਹਾਂਜੀ। ਦੇਖੋ, ਮੈਂ ਥੋੜਾ ਜਿਹਾ ਲੀਕ ਤੋਂ ਹਟ ਕੇ ਗੱਲ ਕਰਨੀ ਚਾਹੂੰਗਾ, ਆਪਣੇ ਮਨ ਦੇ ਵਿਚਾਰ ਥੋੜੇ ਜਿਹੇ ਦੇਣੇ ਚਾਹੂੰਗਾ।
ਜੀ।
ਜਿੰਨੀਆਂ ਸਾਡੀਆਂ ਰੈਂਟਲ ਪ੍ਰਾਪਰਟੀਆਂ, ਸਾਡੇ ਕੋਲ ਪ੍ਰਾਪਰਟੀ ਮੈਨੇਜਮੈਂਟ ਦੀ ਟੀਮ ਹੈ, ਅਸੀਂ ਪ੍ਰਾਪਰਟੀ ਮੈਨੇਜਮੈਂਟ ਕਰਦੇ ਹਾਂ ਤੇ ਉਹਦੇ ਵਿੱਚ ਸਾਡੀ ਟਰਾਈ ਰਹਿੰਦੀ ਹੈ ਕਿ ਸਾਡਾ ਪਹਿਲਾਂ ਮੈਂ ਟੀਮ ਨੂੰ ਕਿਹਾ ਵੀ ਸਭ ਤੋਂ ਪਹਿਲਾਂ ਦੇਖਣਾ ਵੀ ਕੋਈ ਜੇ ਸਾਡਾ ਭੈਣ ਭਰਾ, ਕੋਈ ਪੰਜਾਬੀ ਜਾਂ ਕੋਈ ਇੰਡੀਆ ਤੋਂ ਕੋਈ ਸਟੂਡੈਂਟ ਹੈ, ਉਹਨੂੰ ਪ੍ਰਾਪਰਟੀ ਤੁਸੀਂ ਦੇਣੀ ਆ। ਉਹਦਾ ਰੀਜ਼ਨ ਮੈਂ ਦੱਸੂੰਗਾ, ਕਿਉਂਕਿ ਜਦੋਂ ਮੈਂ ਸਟੂਡੈਂਟ ਆਇਆ ਸੀ ਤੇ ਜਿੱਦਾਂ PR ਲਈਦੀ ਆ, ਉੱਦਾਂ ਰੈਂਟਲ ਪ੍ਰਾਪਰਟੀ ਸਾਨੂੰ ਮਿਲੀ ਸੀ ਉਦੋਂ।
ਜੀ।
ਤੇ ਉਹ ਕੁਛ ਅਸੀਂ ਇੱਥੇ ਕਰਦੇ ਹਾਂ। ਹੁਣ ਜੇ ਕੋਈ ਥੋੜ੍ਹਾ ਜਿਹਾ, ਮੈਂ ਤਾਂ ਆਪਣੀ ਟੀਮ ਨੂੰ ਇਹ ਵੀ ਕਹਿੰਦਾ ਹੁੰਦਾ ਵੀ ਤੁਸੀਂ ਦੇਖ ਲਿਓ, ਬੰਦਾ ਪਰਖ ਲਿਓ, ਜੇ ਕੁਛ ਰੈਂਟ ਵੀ ਉੱਪਰ ਥੱਲੇ ਕਰਕੇ ਕਿਸੇ ਭੈਣ ਭਰਾ ਦੀ ਮਦਦ ਹੁੰਦੀ ਆ ਤਾਂ ਤੁਸੀਂ ਜ਼ਰੂਰ ਕਰ ਦਿਓ। ਤੇ ਅਸੀਂ ਸਟੂਡੈਂਟਸ ਨੂੰ ਬਹੁਤ ਪ੍ਰਾਪਰਟੀਆਂ ਰੈਂਟ ਤੇ ਦਿੰਦੇ ਹਾਂ ਜੀ ਆਪਣੇ ਜਿਹੜੇ, ਤੇ ਬਾਅਦ 'ਚ ਜਦੋਂ ਉਹ ਪੱਕੇ ਹੋ ਜਾਂਦੇ ਆ ਜਾਂ PR ਹੋ ਜਾਂਦੇ ਆ ਜਾਂ ਇਸ ਲਾਇਕ ਹੋ ਜਾਂਦੇ ਆ, ਤੇ ਫਿਰ ਅਸੀਂ ਉਹਨਾਂ ਨੂੰ ਮੁੱਲ ਵੀ ਪ੍ਰਾਪਰਟੀ ਜਿਹੜੀ ਆ ਉਹ ਕਰ ਦਿੰਦੇ ਆ, ਦਵਾ ਦਿੰਦੇ ਆ।
ਹੂੰ
ਜਿਹੜੀ ਮੁੱਲ ਪ੍ਰਾਪਰਟੀ ਲੈਣੀ ਹੁੰਦੀ ਆ, ਉਹਦੇ 'ਚ ਥੋੜ੍ਹੀ ਜਿਹੀ ਐਜੂਕੇਸ਼ਨ ਇਨਵੋਲਵ ਹੁੰਦੀ ਆ। ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਸਭ ਤੋਂ ਪਹਿਲੀ ਮੇਜਰ ਰੋਲ ਪਲੇ ਕਰਦੀ ਆ, ਉਹ ਫਾਈਨੈਂਸ ਆ। ਤੁਹਾਡਾ ਲੋਨ ਅਪਰੂਵ ਹੋਣਾ ਚਾਹੀਦਾ।
ਜੀ।
ਉਹ ਜਿਹੜਾ ਰੀਅਲ ਸਟੇਟ ਆ ਤੇ ਜਿਹੜਾ ਫਾਈਨੈਂਸ ਆ, ਉਹ ਮੋਢੇ ਨਾਲ ਮੋਢਾ ਹੈ ਜੀ, ਉਹ ਹਸਬੈਂਡ ਵਾਈਫ ਨੇ। ਜੇ ਕਿਸੇ ਦਾ ਜਿਹੜਾ ਫਾਈਨੈਂਸ ਅਪਰੂਵ ਹੋਊਗਾ, ਉਹ ਤਾਂ ਹੀ ਪ੍ਰਾਪਰਟੀ ਬਾਏ ਕਰ ਸਕੂਗਾ।
ਹੂੰ
ਸਭ ਤੋਂ ਪਹਿਲਾਂ ਫਾਈਨੈਂਸ ਅਪਰੂਵ ਹੋਊਗਾ ਜੀ। ਅਸੀਂ ਕੁਆਲੀਫਾਈ ਕਰਦੇ ਹਾਂ, ਜਦੋਂ ਕੋਈ ਆਉਂਦਾ ਉਹਨੂੰ ਪੁੱਛਦੇ ਹਾਂ ਤੇਰਾ ਫਾਈਨੈਂਸ ਅਪਰੂਵ ਹੈ ਕਿ ਨਹੀਂ ਹੈ।
ਜੀ।
ਜੇ ਉਹਦਾ ਫਾਈਨੈਂਸ ਅਪਰੂਵ ਨਹੀਂ ਹੈ ਤੇ ਸਾਡੇ ਜਿੱਦਾਂ ਰੈਫਰਲ ਪਾਰਟਨਰਸ ਨੇ ਜਿਹੜੇ ਮੇਜਰ ਚਾਰ ਬੈਂਕ ਨੇ ਜਾਂ ਹੋਰ ਬ੍ਰੋਕਰਸ ਨੇ, ਅਸੀਂ ਉਹਨਾਂ ਨੂੰ ਕੁਆਲੀਫਾਈ ਕਰਕੇ ਤੇ ਉਹ ਵਨ ਆਫ ਦਾ ਜਿਹੜਾ ਬੈਸਟ ਜਾਂ ਸਭ ਤੋਂ ਵਧੀਆ ਉਹਦੇ ਵਿੱਚ ਜਿਹੜਾ ਬ੍ਰੋਕਰ ਆ ਜਾਂ ਬੈਂਕ ਆ, ਉਹਨੂੰ ਦੋ ਗੱਲਾਂ ਕਹਿੰਦੇ ਆ। ਜੇ ਮੈਂ ਤੈਨੂੰ ਕਲਾਇੰਟ ਦੇ ਰਿਹਾ ਤੇ ਮੇਰੇ ਕਲਾਇੰਟ ਨੂੰ ਇੱਕ ਤਾਂ ਇੰਟਰਸਟ ਰੇਟ ਇਹੋ ਜਿਹਾ ਦੇਣਾ ਕਿ ਮਾਰਕੀਟ ਦੇ ਵਿੱਚ ਨਾ ਮਿਲੇ, ਤੇ ਜਿਹੜੀ ਸਾਡੀ ਟ੍ਰਾਂਜੈਕਸ਼ਨ ਹੈ ਉਹ ਸਮੂਥ ਹੋਣੀ ਚਾਹੀਦੀ ਹੈ।
ਜੀ। ਹੂੰ
ਫਿਰ ਨੰਬਰ 2 ਤੇ ਹੁੰਦਾ ਜੀ, ਉਹਨਾਂ ਨੂੰ ਕਨਵਿੰਸਰ ਜਾਂ ਸੋਲਿਸਿਟਰ ਚਾਹੀਦਾ ਹੁੰਦਾ। ਜਿੱਦਾਂ ਆਪਣੇ ਇੰਡੀਆ ਦੇ ਵਿੱਚ ਤਾਂ ਅਸੀਂ ਤਹਿਸੀਲ ਦੇ ਵਿੱਚ ਜਾ ਕੇ ਜਿਹੜੀ ਆ ਰਜਿਸਟਰੀ ਕਰਾਉਂਦੇ ਆ, ਇੱਥੇ ਆਪਾਂ ਇੱਕ ਕਨਵਿੰਸਰ ਜਾਂ ਵਕੀਲ ਹਾਇਰ ਕਰਦੇ ਆ, ਜਿਹੜਾ it's a paid fees, ਉਹਦੇ ਥੋੜ੍ਹੀ ਜਿਹੀ ਫੀਸ ਲੈਂਦੇ ਆ, ਉਹ ਜਿਹੜਾ ਵਾ ਤੁਹਾਡੀ ਟ੍ਰਾਂਜੈਕਸ਼ਨ ਤੁਹਾਨੂੰ ਕੰਪਲੀਟ ਕਰਾਉਂਦੇ ਆ ਤੇ ਉਹ ਰਜਿਸਟਰੀ ਤੁਹਾਡੇ ਨਾਂ 'ਤੇ ਕਰਾਉਂਦੇ ਆ।
ਜੀ ਬਿਲਕੁਲ।
ਤੁਹਾਨੂੰ ਕੁਛ ਨਹੀਂ ਕਰਨਾ ਪੈਂਦਾ, ਉਹ ਕਰਨਗੇ ਤੁਹਾਡੇ ਲਈ।
ਭਾਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਫਾਈਨੈਂਸ ਤੇ ਰੀਅਲ ਐਸਟੇਟ ਨਾਲ ਜੁੜਦੀ ਹੈ, ਪਰ ਘਰ ਕਿੰਨੇ ਕੁ ਦਾ ਮਿਲਦਾ? ਇਹ ਬਹੁਤ ਵੱਡਾ ਸਵਾਲ ਹੈ। ਜਦੋਂ ਜੇ ਕੋਈ ਹੁਣ ਉੱਥੋਂ ਮਾਂ ਪਿਓ ਤੋਰ ਰਿਹਾ ਆਪਦੇ ਬੱਚੇ ਨੂੰ, ਤਾਂ ਉਹਦੇ ਜ਼ਿਹਨ 'ਚ ਕੀ ਹੋਵੇ? ਇੱਥੇ ਆਮ ਛੋਟਾ ਘਰ ਜਿਹੜਾ ਸ਼ੁਰੂਆਤ ਕਰਦੇ ਆ, ਉਹ ਕਿੰਨੇ ਦਾ ਮਿਲ ਜਾਂਦਾ ਹੈ?
ਮਿਲੀਅਨ ਤੋਂ ਸ਼ੁਰੂ ਹੋ ਜਾਂਦਾ ਹੈ ਜੀ ਇੱਥੇ। $1 ਮਿਲੀਅਨ ਜਿਹੜਾ ਕਿ 5.5 ਕਰੋੜ ਮੇਰੇ ਹਿਸਾਬ ਨਾਲ ਇੰਡੀਆ ਦਾ ਬਣੂਗਾ ਜੀ। ਮਿਲੀਅਨ ਤੋਂ ਤੁਸੀਂ ਸਟਾਰਟ ਕਰ ਲੈਂਦੇ ਹੋ, ਫਿਰ ਜਿੱਦਾਂ ਤੁਸੀਂ ਹੌਲੀ ਹੌਲੀ ਗਰੋ ਕਰੀ ਜਾਂਦੇ ਹੋ।
ਤਾਂ ਮੈਲਬਨ 'ਚ ਉਹੀ ਮੇਰੇ ਖਿਆਲ 6-7 ਲੱਖ 'ਚ ਵੀ ਮਿਲ ਜਾਂਦਾ ਹੈ, ਜਾਂ ਬਾਕੀ ਸ਼ਹਿਰਾਂ, ਜਿਵੇਂ ਮੈਂ ਕਹਿ ਰਿਹਾ ਸੀ ਸਿਡਨੀ ਮਹਿੰਗਾ ਹੈ ਬਾਕੀ ਸ਼ਹਿਰਾਂ ਨਾਲੋਂ।
ਹਾਂਜੀ, ਸਿਡਨੀ ਜਿਹੜਾ ਹੈ ਉਹ I think world ਦੇ ਵਿੱਚ ਕੁਛ ਚੌਥੇ ਜਾਂ ਸ਼ਾਇਦ ਪੰਜਵੇਂ ਨੰਬਰ 'ਤੇ ਆਉਂਦਾ ਜਿਹੜਾ ਮੋਸਟ ਐਕਸਪੈਂਸਿਵ ਸਿਟੀ ਹੈ। ਅੱਛਾ, ਜਿਹੜੀ ਤੁਸੀਂ ਗੱਲ ਕਰੀ, ਇਹਨੂੰ ਆਪਾਂ ਥੋੜ੍ਹੀ ਜਿਹੀ ਹੋਰ ਅੱਗੇ ਤੋਰਦੇ ਹਾਂ ਤੇ ਜਿਹੜਾ ਸਿਡਨੀ ਆ ਭਾਜੀ, ਇਹਦੇ ਵਿੱਚ ਡਿਮਾਂਡ ਐਂਡ ਸਪਲਾਈ ਨਹੀਂ ਮੀਟ ਹੁੰਦੀ।
ਜੀ
ਜਿਹੜਾ ਮੈਲਬਰਨ ਹੈ ਉਹ ਵੱਡਾ ਵਾ, ਉਹਦੇ ਵਿੱਚ ਜਿਓਗ੍ਰਾਫਿਕਲੀ ਲੈਂਡ ਕਾਫੀ ਜ਼ਿਆਦਾ ਵਾ, ਬਟ ਜਿਹੜੀ ਸਿਡਨੀ ਆ ਇਹ ਬੇਸਿਕਲੀ ਹੁਣ ਇਹ 'ਚ ਲੈਂਡ ਘੱਟ ਆ ਤੇ ਹੌਲੀ ਹੌਲੀ ਲੈਂਡ ਖਤਮ ਹੁੰਦੀ ਜਾਣੀ ਆ ਤੇ ਐਂਡ ਦੇ ਉੱਤੇ ਇੱਥੇ ਏਅਰ ਸਪੇਸ ਯੂਨਿਟਸ ਵਿਕਿਆ ਕਰਨਗੇ।
ਬਿਲਕੁਲ, ਮਤਲਬ ਜਿਹਨੂੰ ਆਪਾਂ ਉੱਥੇ ਇੰਡੀਆ 'ਚ ਫਲੈਟਸ ਕਹਿ ਦਿੰਦੇ ਆ ਕਿ ਜਿਹੜੇ ਹਾਈ ਰਾਈਜ਼ਸ ਬਿਲਡਿੰਗਸ ਨੇ ਫਲੈਟਸ।
ਫਲੈਟਸ,
ਜਿਹੜਾ ਯੂਨਿਟ ਤੁਸੀਂ ਦੱਸ ਰਹੇ ਸੀ ਉਹ ਕੀ ਹੁੰਦਾ?
ਉਹ ਫਲੈਟ ਹੀ ਹੈ ਜੀ।
ਫਲੈਟ ਹੀ ਹੈ।
ਇੱਥੇ ਉਹਨੂੰ ਯੂਨਿਟ ਜਾਂ ਅਪਾਰਟਮੈਂਟ ਕਹਿ ਦਿੰਦੇ ਆ ਫਲੈਟ ਨੂੰ। ਹਾਂਜੀ,
ਉਹ ਸਭ ਤੋਂ ਸਸਤਾ ਹੈ।
ਉਹ ਸਭ ਤੋਂ ਸਸਤਾ ਹੈ ਜੀ, ਬਟ ਏਰੀਆ
ਉਹ ਕਿੰਨੇ ਕੁ ਦਾ ਭਾਜੀ ਚੰਗੇ ਏਰੀਏ ਦੇ ਵਿੱਚ?
ਦੇਖੋ, ਜਿਹੜਾ 5 5.5 ਲੱਖ ਦਾ ਪੁਰਾਣਾ ਯੂਨਿਟ ਮਿਲ ਜਾਣਾ ਚਾਹੀਦਾ। ਕੁਛ ਏਰੀਏ ਨੇ ਜਿੱਦਾਂ ਬਲੈਕ ਟਾਊਨ ਦੇ ਵਿੱਚ 4 4.5 ਤੋਂ ਵੀ ਸ਼ੁਰੂ ਹੋ ਜਾਂਦੇ ਨੇ, ਹੈ ਨਾ ਜੀ। ਅਤੇ ਆਹ ਜਿਹੜੇ ਏਰੀਏ 'ਚ ਹੁਣ ਅਸੀਂ ਇਸ ਵੇਲੇ ਇੰਟਰਵਿਊ ਕਰਦੇ ਪਏ ਹਾਂ, ਰਿਵਰਸਟਨ ਦੇ ਲਾਗੇ ਜਿੱਦਾਂ ਰਾਊਜ਼ ਹਿੱਲ ਆ ਜਾਂ ਸਕੋਫੀਲਡਸ ਆ, ਇੱਥੇ ਜਿਹੜਾ 2 ਬੈੱਡਰੂਮ ਯੂਨਿਟ ਆ ਉਹ ਮੈਨੂੰ ਲੱਗਦਾ 6 ਤੋਂ 7 ਲੱਖ ਦੇ ਵਿੱਚ ਵਿੱਚ ਕਿਤੇ ਨਾ ਕਿਤੇ ਬ੍ਰੈਂਡ ਨਿਊ ਆਪਾਂ ਨੂੰ ਮਿਲ ਜਾਂਦਾ ਹੈ।
ਇਹ ਆਪਣੇ ਪੰਜਾਬੀ ਜ਼ਿਆਦਾ ਬਲੈਕ ਟਾਊਨ, ਗਲੈਨਵੁੱਡ, ਇਹ ਇੱਧਰ ਪੈਰਾਮੈਟਾ, ਇੱਥੇ ਕਿਉਂ ਵਸੇ? ਇੱਥੇ ਉਦੋਂ ਲੈਂਡ ਸਸਤੀਆਂ ਸੀ ਜਦੋਂ ਪੰਜਾਬੀ ਆਉਣੇ ਸ਼ੁਰੂ ਹੁੰਦੇ ਆਪਣੇ?
ਦੇਖੋ ਜੀ, ਇੱਥੇ ਜਿਹੜੇ ਪੰਜਾਬੀ ਹੈ ਨਾ, ਇੱਥੇ ਗਲੈਨਵੁੱਡ ਦੇ ਵਿੱਚ ਕਾਫੀ ਪੰਜਾਬੀ ਵਸੇ, ਫਿਰ ਉਹਦੇ ਨਾਲ ਬੈਲਾ ਵਿਸਟਾ, ਬਲੈਕ ਟਾਊਨ ਜਾਂ ਹੋਰ ਜਿਹੜੇ ਸਬਰਬਸ ਨੇ ਉਹਨਾਂ ਦੇ ਵਿੱਚ ਵੀ ਵਸੇ। ਇੱਕ ਤਾਂ one of the major reasons ਗੁਰੂ ਘਰ ਹੈਗਾ ਜੀ, ਕਿ ਪੰਜਾਬੀ ਜਿਹੜੇ ਆ ਗੁਰੂ ਘਰ ਦੇ ਲਾਗੇ ਰਹਿਣਾ ਚਾਹੁੰਦੇ ਆ ਤੇ ਪੰਜਾਬੀਆਂ ਨੂੰ ਜਿਹੜਾ ਨਾਰਥ ਵੈਸਟ ਆ ਉਹ ਬਹੁਤ ਪਿਆਰਾ ਲੱਗਦਾ ਜੀ। ਇੱਥੇ ਆਪਣੇ ਕਈ ਪੋਲੀਟੀਕਲ ਲੀਡਰਸ ਵੀ ਉਹ ਪੰਜਾਬੀ ਨੇ ਜੀ। ਤੇ ਹੁਣ
ਕੰਸਟਰਕਸ਼ਨ 'ਚ ਭਾਜੀ ਥੋੜ੍ਹੀਆਂ ਗਲਤੀਆਂ ਕੀ ਹੁੰਦੀਆਂ ਵੱਡੀਆਂ ਜਿਹੜੇ ਪੰਜਾਬੀ ਘਰ ਬਣਾਉਂਦੇ? ਕਈ ਵਾਰੀ ਬੰਦਾ ਪੈਸਾ ਬਚਾਉਣ ਜ਼ਰੂਰੀ ਹੈ, ਉਹ ਵੀ ਬਚਾਉਣਾ, ਪਰ ਕਈ ਵਾਰੀ ਇਹੋ ਜਿਹੇ ਬਲੰਡਰਸ ਕਰ ਜਾਂਦੇ ਲੋਕ ਜਿਹੜੇ ਬਾਅਦ ਦੇ ਵਿੱਚ ਉਹਨਾਂ ਨੂੰ ਬਹੁਤ ਨੁਕਸਾਨ ਹੁੰਦਾ। ਸੋ ਤੁਹਾਡਾ ਤਜਰਬਾ ਕੀ ਹੈ ਇਹਦੇ ਵਿੱਚ?
ਦੇਖੋ ਜੀ, ਜਿਹੜਾ ਕੰਸਟਰਕਸ਼ਨ ਹੈ ਉਹਦੇ ਵਿੱਚ ਤਾਂ ਸਭ ਤੋਂ ਪਹਿਲਾਂ ਆਪਾਂ ਦੇਖਣਾ ਹੈ ਕਿ ਬਿਲਡਰ ਦਾ ਪ੍ਰੋਫਾਈਲ ਚੈੱਕ ਕਰ ਲੈਣਾ, ਜਿਹਦੇ ਕੋਲੋਂ ਵੀ ਤੁਸੀਂ ਬਣਾਉਣੀ ਹੈ। ਉਹਦੇ ਨਾਲ ਤੁਸੀਂ ਵਾਕ ਥਰੂ ਕਰ ਲੈਣੀ ਹੈ ਕਿ ਪ੍ਰਾਪਰਟੀ ਦੋ ਤਿੰਨ ਚੀਜ਼ਾਂ ਹੀ ਚੈੱਕ ਕਰਨੀਆਂ। ਇੱਕ ਤਾਂ ਮਟੀਰੀਅਲ ਕਿਹੋ ਜਿਹਾ ਲੱਗਣਾ, ਠੀਕ ਹੈ ਜੀ, ਅਤੇ ਤੁਹਾਡਾ ਫਿਨਿਸ਼ਿੰਗ ਟਾਈਮ ਕਿੰਨੇ ਚਿਰ ਦੇ ਵਿੱਚ ਤੁਹਾਨੂੰ ਫਿਨਿਸ਼ ਕਰਕੇ ਦਊਗਾ, ਅਤੇ ਤੀਜਾ ਆਪਾਂ ਦੇਖਣਾ ਇੱਕ ਫਿਕਸਡ ਪ੍ਰਾਈਸ ਕੰਟਰੈਕਟ ਕਰਨਾ ਹੈ ਕਿ ਉਹਦੇ ਬਾਅਦ ਦੇ ਵਿੱਚ ਵੇਰੀਏਸ਼ਨਸ ਨਾ ਹੋਣ ਜ਼ਿਆਦਾ, ਕਿ ਮੁੱਲ ਉੱਪਰ ਥੱਲੇ ਜ਼ਿਆਦਾ ਨਾ ਹੋ ਸਕੇ ਜੀ।
ਇਹ ਵੀ ਪ੍ਰੋਬਲਮ ਆਉਂਦੀ ਹੈ ਵੀ ਮੰਨ ਲਓ ਸ਼ੁਰੂ 2021 ਚ ਕੀਤਾ ਸੀ, 22 ਐਂਡ ਤੱਕ ਗੱਲ ਚਲੀ ਗਈ ਜਾਂ ਕੋਈ ਸਿਚੁਏਸ਼ਨ ਹੈ ਜੀ ਚੇਂਜ ਹੋ ਗਈ, ਪ੍ਰਾਈਸਸ ਬਹੁਤ ਉੱਤੇ ਥੱਲੇ ਹੋ ਗਏ, ਤਾਂ ਫਿਰ ਇਹ ਬਾਅਦ 'ਚ ਕਨਫਲਿਕਟ ਹੋ ਜਾਂਦਾ।
ਬਿਲਕੁਲ ਆਉਂਦੀ ਹੈ ਜੀ।
ਹਾਂਜੀ, ਕਨਫਲਿਕਟ ਹੋ ਜਾਂਦਾ ਜਾਂ ਤੁਸੀਂ ਆਪਸ ਦੇ ਵਿੱਚ ਬਹਿ ਕੇ ਜਿਹੜਾ ਉਹ ਡਿਸਕਸ ਕਰ ਸਕਦੇ ਹੋ। ਉਹਦੇ ਵਿੱਚ ਅਸੀਂ ਐਜ਼ ਅ ਪ੍ਰੋਫੈਸ਼ਨਲ ਇਹੀ ਰਾਏ ਦੇਵਾਂਗੇ ਵੀ ਤੁਸੀਂ ਬਿਲਡਰ ਤੇ ਜਿਹੜਾ ਕਲਾਇੰਟ ਆ ਉਹ ਬਹਿ ਕੇ, ਜਾਂ ਵਿੱਚ ਜੇ ਕੋਈ ਏਜੰਟ ਆ ਉਹ ਬਹਿ ਕੇ ਡਿਸਕਸ ਕਰਨ ਤੇ ਉਹ ਮਾਮਲੇ ਦਾ ਸੋਲਿਊਸ਼ਨ ਕੱਢਣ ਜਿਹੜਾ ਕਿ ਕਲਾਇੰਟ ਲਈ ਤੇ ਬਿਲਡਰ ਲਈ ਦੋਵਾਂ ਲਈ ਹੈਲਪਫੁਲ ਹੋਵੇ। ਹੁਣ ਭਾਜੀ ਥੋੜ੍ਹਾ ਜਿਹਾ ਪਿੱਛੇ ਝਾਤ ਮਾਰਾਂਗੇ, ਜਦੋਂ ਕੋਵਿਡ ਹੋਇਆ, ਕੋਵਿਡ ਜਦੋਂ ਫਿਨਿਸ਼ ਹੋਇਆ ਤੇ ਜਿਹੜੇ ਕੰਟਰੈਕਟ ਬਿਲਡਰਸ ਨੇ ਪਹਿਲਾਂ ਸਾਈਨ ਕੀਤੇ ਸੀ ਉਹਨਾਂ ਦੇ ਮੁੱਲ 30-30%, 40-40% ਵੱਧ ਗਏ।
ਜੀ।
ਉਹਦੇ ਵਿੱਚ ਕੀ ਹੋਇਆ, ਕਈ ਬਿਲਡਰਸ ਜਿਹੜੇ ਆ ਉਹ ਫਿਨਿਸ਼ ਨਹੀਂ ਕਰ ਪਾਏ, ਉਹਨਾਂ ਨੂੰ ਬੈਂਕਰਪਸੀ ਕਰਨੀ ਪੈ ਗਈ ਤੇ ਕੁਝ ਕਲਾਇੰਟਸ ਦੇ ਜਿਹੜੇ ਘਰ ਫਿਨਿਸ਼ ਨਹੀਂ ਹੋ ਸਕੇ। ਤੇ ਉਹਦਾ ਭਾਜੀ ਇੱਕ ਬਹੁਤ ਵਧੀਆ ਹੱਲ ਇਹੀ ਆ ਕਿ ਦੋਵੇਂ ਧਿਰ ਆਪਸ 'ਚ ਬਹਿਣ ਤੇ ਜਿਹੜਾ ਮਾਮਲਾ ਵਾ ਉਹਨੂੰ ਡਿਸਕਸ ਕਰਨ। ਬਿਲਡਰ ਦੱਸੇ ਭਾਈ ਮੇਰੀ ਕੋਸਟ ਵੱਧ ਗਈ ਆ, ਮੈਨੂੰ ਲੱਖ 1.5 ਲੱਖ ਜਾਂ ਇੰਨਾ ਫਾਲਤੂ ਪੈ ਰਿਹਾ ਵਾ, ਤੇ ਉਹਨੂੰ ਐਕਸਪਲੇਨ ਕਰਕੇ ਜਾਂ ਕੋਈ ਮੀਡੀਏਸ਼ਨ ਕਰਕੇ ਉਹਦਾ ਸੋਲਵ ਕਰਕੇ ਤੇ ਦੋਵਾਂ ਦੀ ਵਿਨ ਵਿਨ ਸਿਚੁਏਸ਼ਨ ਇੱਦਾਂ ਹੀ ਹੋ ਸਕਦੀ ਆ। ਜਿਹੜਾ ਕਲਾਇੰਟ ਆ, ਜਿਹੜਾ ਕੰਜ਼ਿਊਮਰ ਆ, ਉਹਨੂੰ ਇਹ ਸਮਝਣਾ ਚਾਹੀਦਾ ਵਾ ਕਿ ਮੇਰਾ ਬਿਲਡਰ ਮੇਰੇ ਤੋਂ ਇਸ ਕਰਕੇ ਪੈਸੇ ਵੱਧ ਚਾਰਜ ਕਰ ਰਿਹਾ ਵਾ ਕਿ ਪੈਸੇ ਵੱਧ ਚੁੱਕੇ ਆ। ਪ੍ਰਾਈਸ ਜਦੋਂ ਕੋਵਿਡ ਹੋਇਆ ਭਾਜੀ, ਕੋਸਟ ਜਿਹੜੀ ਸੀ ਕੰਸਟਰਕਸ਼ਨ ਦੀ ਉਹ ਵਧੀ ਵੀ ਸੀ, 30% 40% ਅਪ ਹੋ ਗਈ ਸੀ। ਤੇ ਇਹਦਾ ਇਹੀ ਵਧੀਆ ਤਰੀਕਾ ਰਹੂਗਾ ਕਿ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਨੂੰ ਰਾਈਟ ਵੇ ਦੇ ਵਿੱਚ ਗਾਈਡ ਕਰ ਸਕਦੇ ਹਾਂ ਤੇ ਅਸੀਂ ਤੁਹਾਨੂੰ ਪ੍ਰੋਫੈਸ਼ਨਲ ਐਡਵਾਈਸ ਦੇ ਕੇ ਰਾਈਟ ਬਿਲਡਰ, ਰਾਈਟ ਡਿਵੈਲਪਰ ਨਾਲ ਤੁਹਾਨੂੰ ਕਨੈਕਟ ਕਰ ਸਕਦੇ ਹਾਂ, ਜਿਹਦੇ ਨਾਲ ਕਿ ਤੁਹਾਡਾ ਜਿਹੜਾ ਪ੍ਰੋਜੈਕਟ ਆ ਉਹ ਡਿਲੇ ਨਾ ਹੋਵੇ।
ਤੁਹਾਡੀ company real estate sale purchase 'ਚ ਡੀਲ ਕਰਦੀ ਹੈ, ਪਲੱਸ ਤੁਸੀਂ ਕੰਸਟਰਕਸ਼ਨ ਵੀ ਤੁਹਾਡੀ ਕੰਪਨੀ ਹੈ ਕਿ ਤੁਸੀਂ ਕੰਸਟਰਕਟ ਵੀ ਕਰਕੇ ਦਿੰਦੇ ਹੋ ਘਰ?
ਹਾਂਜੀ, ਉਹਦੇ ਪਿੱਛੇ ਇੱਕ ਸੁਪਨਾ ਸੀ ਭਾਜੀ। ਅਸੀਂ 2021 ਦੇ ਵਿੱਚ ਆਪਣੀ ਕੰਸਟਰਕਸ਼ਨ ਕੰਪਨੀ ਵੀ ਖੋਲ੍ਹੀ ਸੀ ਜਿਹਦਾ ਨਾਮ RB elite homes ਆ। ਉਹ ਇਸੇ ਕਰਕੇ ਹੀ ਖੋਲ੍ਹੀ ਸੀ ਕਿ ਜਦੋਂ ਅਸੀਂ ਹੋਮ ਐਂਡ ਲੈਂਡ ਪੈਕੇਜਸ ਵੇਚਦੇ ਸੀ ਤੇ ਆਹ ਜਿਹੜੀਆਂ ਅਸੀਂ ਸਾਰੀਆਂ ਗੱਲਾਂ ਹੁਣ ਇਹ ਕਰ ਰਹੇ ਹਾਂ ਉਹ ਸਾਨੂੰ ਫੇਸ ਕਰਨੀਆਂ ਪੈਂਦੀਆਂ ਸੀ ਆਪਣੇ ਕਲਾਇੰਟਸ ਲਈ। ਤੇ ਹੁਣ ਜਿਹੜੀ ਸਾਡੀ ਆਪਣੀ ਕੰਪਨੀ ਆ ਉਹਦੇ ਵਿੱਚ ਅਸੀਂ ਇੱਕ ਤਾਂ ਕੁਆਲਿਟੀ ਕੰਟਰੋਲ ਰੱਖਦੇ ਹਾਂ ਪੂਰਾ ਤੇ ਇੱਕ ਟਾਈਮ ਫਰੇਮ ਜਿਹੜਾ ਉਹ ਵੀ ਕੰਟਰੋਲ ਰੱਖਦੇ ਹਾਂ। ਅਸੀਂ ਜਿਹੜਾ ਸਿੰਗਲ ਸਟੋਰੀ ਘਰ ਆ ਸਾਡੀ ਕੰਪਨੀ ਦੇ ਅੰਦਰ ਭਾਜੀ ਉਹ 4 ਤੋਂ 6 ਮਹੀਨੇ ਦੇ ਵਿੱਚ ਮੁਕਾ ਦਿੰਦੇ ਹਾਂ।
ਜੀ।
ਡਬਲ ਸਟੋਰੀ 6 ਮਹੀਨੇ ਤੋਂ 8 ਮਹੀਨੇ ਦੇ ਵਿੱਚ ਮੁਕਾ ਦਿੰਦੇ ਹਾਂ।
ਥੋੜਾ ਇਦੋਂ ਹਟ ਕੇ ਸਵਾਲ ਹੈ ਮੇਰਾ, ਜਿਹੜੇ ਤੁਹਾਡੇ ਨਾਲ ਕੰਮ ਕਰ ਰਹੇ ਹੈ, ਕਿਉਂਕਿ ਘਰ ਬਣਾਉਣ 'ਚ ਬਹੁਤ ਕੁਝ ਹੈ, ਜਿਹੜਾ ਸੈਟਅਪ ਬਣਾਉਣਾ ਉਹ ਕਿਸੇ ਨੇ ਬਣਾਉਣਾ, ਜੋ ਵੀ ਤੁਹਾਡੀ ਟੈਕਨੀਕਲ ਲੈਂਗੁਏਜ ਹੁੰਦੀ ਹੈ, ਕਿਸੇ ਨੇ ਬਾਥਰੂਮਸ ਦਾ, ਟਾਈਲਾਂ ਦਾ ਕੰਮ, ਉਹ ਆਪਣੇ ਪੰਜਾਬੀ ਬੰਦੇ ਨਾਲ ਹੁੰਦੇ ਜਾਂ ਪੂਰੀ ਦੁਨੀਆ ਤੋਂ ਇੱਥੇ ਲੋਕ ਆਏ ਹੋਏ ਉਹਨਾਂ ਦੇ ਨਾਲ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ। ਉੱਥੇ ਭਾਜੀ ਆਪਣੇ ਪੰਜਾਬੀ ਬੰਦੇ ਵੀ ਹੁਣ I think mostly Har trade ਦੇ ਵਿੱਚ ਜਿਹੜੇ ਆ ਗਏ ਆ, ਤੇ ਬਟ ਸਾਡੇ ਕੋਲ ਜਿਹੜਾ ਟਰੇਡ ਕੰਮ ਕਰਦਾ ਉਹ ਡਿਫਰੈਂਟ ਨੈਸ਼ਨੈਲਿਟੀਜ਼ ਦਾ ਵਾ। ਉਹ ਪੰਜਾਬੀ ਵੀ ਹੈਗੇ ਆ, ਗੋਰੇ ਵੀ ਹੈਗੇ ਆ, ਅਰਬੀ ਵੀ ਹੈਗੇ ਆ, ਹਰ ਤਰ੍ਹਾਂ ਦੇ ਹੈਗੇ ਆ।
ਉਹਦਾ ਰੀਜ਼ਨ, ਸੌਰੀ ਭਾਜੀ, ਉਹਦਾ ਰੀਜ਼ਨ ਕੀ ਆ ਵੀ ਜਿਹੜਾ ਸਾਨੂੰ ਕੰਮ ਚਾਹੀਦਾ ਉਹ ਪਰਫੈਕਟ ਚਾਹੀਦਾ ਵਾ, ਤੇ ਅਸੀਂ ਕੰਮ ਦੇ ਵਿੱਚ ਅਸੀਂ ਕੰਪਰੋਮਾਈਜ਼ ਨਹੀਂ ਕਰ ਸਕਦੇ, ਕਿਉਂਕਿ ਅਸੀਂ ਕਿਸੇ ਨੂੰ ਡਿਲੀਵਰੀ ਦੇਣੀ ਆ।
ਭਾਜੀ ਜੀ,
ਅਸੀਂ ਵੀ ਟਰਾਈ ਕਰਦੇ ਹਾਂ ਕਿ ਅਸੀਂ ਕਿਸੇ ਪੰਜਾਬੀ ਨੂੰ ਜਾਂ ਇੰਡੀਆ ਤੋਂ ਕਿਸੇ ਆਏ ਭੈਣ ਭਰਾ ਨੂੰ ਕੰਮ ਦਈਏ, ਬਟ ਸਾਡੇ ਕੰਮ ਦੇ ਵਿੱਚ ਸਾਡਾ ਕੁਛ ਹੈਗਾ ਵਾ ਜਿਹੜਾ ਸਿਸਟਮ ਆ, ਉਹ ਸਾਨੂੰ ਫੋਲੋ ਕਰਨਾ ਪੈਂਦਾ ਵਾ, ਅਤੇ ਉਹਦੇ ਵਿੱਚ ਜੇ ਉਤਰਦੇ ਆ ਤਾਂ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿ ਕੇ ਕੰਮ ਵੀ ਦੇ ਸਕਦੇ ਹਾਂ।
ਬਿਲਕੁਲ। ਇੱਕ ਸਵਾਲ ਮੇਰੇ ਜ਼ਿਹਨ 'ਚ ਬਹੁਤ ਦੇਰ ਦਾ ਇਹ ਆ ਰਿਹਾ, ਮੈਂ ਜਿੰਨਾ ਘੁੰਮ ਰਿਹਾ ਭਾਜੀ, ਇੱਥੇ ਲੱਕੜ ਦੇ ਘਰ ਹੀ ਕਿਉਂ ਬਣਦੇ ਆ?
ਭਾਜੀ ਦੇਖੋ, ਇਹ ਜਿੱਦਾਂ ਬਹੁਤ ਸੋਹਣੀ ਗੱਲ ਕਹੀ ਤੁਸੀਂ, ਜਿੱਦਾਂ ਆਪਾਂ ਲੈਂਟਰ ਪਾਉਂਦੇ ਆ ਨਾ ਉੱਤੇ ਛੱਤ ਦੇ ਉੱਤੇ, ਇੱਥੇ ਸਲੈਬ ਪੈਂਦੀ ਆ ਥੱਲੇ, ਉਹਦੇ ਥੱਲੇ ਪੇਅਰਿੰਗ ਹੁੰਦੀ, ਥੱਲੇ ਫਲੋਰ 'ਤੇ ਸਲੈਬ ਪੈਂਦੀ ਆ, ਲੈਂਟਰ ਵਰਗੀ ਸਲੈਬ ਹੁੰਦੀ ਆ ਉਹ, ਉਹਦੇ ਥੱਲੇ ਪੇਅਰਿੰਗ ਹੁੰਦੀ ਆ ਕੰਕਰੀਟ ਦੀ, ਪਿਓਰ ਕੰਕਰੀਟ ਦੀ।
ਥੱਲੇ ਫਲੋਰ ਤੇ ਸਲੈਬ ਪੈਂਦੀ ਹੈ। ਅੱਛਾ, ਕੰਕਰੀਟ ਦੀ ਜੀ,
ਜਦੋਂ ਮੈਂ ਵੀ ਆਉਂਦਾ ਨਵਾਂ ਨਵਾਂ ਆਇਆ ਸੀ ਤੇ ਮੈਂ ਵੀ ਜਦੋਂ ਇਹ ਘਰ ਦੇਖੇ ਤੇ ਮੈਂ ਕਿਹਾ ਯਾਰ ਇਹ ਕੀ ਹੈ, ਬਟ ਜਦੋਂ ਤੁਸੀਂ ਇੰਡਸਟਰੀ ਦੇ ਵਿੱਚ ਪੈਂਦੇ ਹੋ ਤੇ ਭਾਜੀ ਉਹ ਮੈਂ ਕਹਿੰਦਾ ਕਿ ਵੀ ਇੰਨੇ ਸਟਰੋਂਗ ਘਰ ਨੇ, ਸਿਰਫ ਲੱਕੜ ਹੀ ਇਨਵੋਲਵ ਨਹੀਂ ਹੈਗੀ, ਉਹ 'ਚ ਬੀਮਸ ਵੀ ਇਨਵੋਲਵ ਨੇ, ਪੋਸਟ ਵੀ ਇਨਵੋਲਵ ਨੇ, ਸਿਵਲ ਇੰਜੀਨੀਅਰ ਇਨਵੋਲਵ ਨੇ, ਹਰ ਤਰ੍ਹਾਂ ਦੇ ਇੰਜੀਨੀਅਰ ਇਨਵੋਲਵ ਨੇ। ਉਸ ਤੋਂ ਬਾਅਦ ਉਹਦੀ ਪ੍ਰੋਪਰ ਪਾਸਿੰਗ ਹੁੰਦੀ ਆ, ਗੌਰਮੈਂਟ ਪਾਸ ਕਰਦੀ ਆ, ਕੌਂਸਲ ਪਾਸ ਕਰਦੀ ਆ, ਤਾਂ ਹੀ ਤੁਸੀਂ ਉਹ ਘਰ ਬਣਾ ਸਕਦੇ ਹੋ।
ਜਿਵੇਂ ਜਗ੍ਹਾ ਅੱਗੇ ਛੱਡੀ ਪਿੱਛੇ, ਹਾਲਾਂਕਿ ਹੈ ਤਾਂ ਇੰਡੀਆ 'ਚ ਵੀ ਹੁਣ ਪੂਡਾ ਦੇ ਜਿਹੜੇ ਘਰ ਹੈ ਜਾਂ ਜਿਹੜੇ ਗਲਾਡਾ ਦੇ ਬਣਦੇ ਆ, ਰੂਲਸ ਨੇ ਵੀ ਮੂਹਰੇ ਇੰਨੀ ਥਾਂ ਛੱਡਣੀ, ਪਿੱਛੇ ਇੰਨੀ, ਸਾਈਡ ਤੇ ਇੰਨੀ, ਪਰ ਉੱਥੇ ਚਲੋ ਲੋਕ ਬਹੁਤ ਕੁਝ ਕਰ ਜਾਂਦੇ ਆ, ਪਰ ਇੱਥੇ ਹਰ ਚੀਜ਼ ਬੜੀ ਪਰਫੈਕਸ਼ਨ ਹੈ।
ਹਾਂਜੀ ਹਾਂਜੀ
ਸੋ ਇਹਦਾ ਧਿਆਨ ਰੱਖਣਾ ਪੈਂਦਾ ਕਿ ਜਿਵੇਂ ਪਿੱਛੇ ਕਿੰਨੀ ਜਗ੍ਹਾ ਛੱਡੀ, ਅੱਗੇ ਕਿੰਨੀ ਛੱਡੀ, ਜਾਂ ਪਾਣੀ ਦਾ ਜਿਹੜਾ ਟਰੀਟਮੈਂਟ ਦਾ ਉਹ ਥੋੜੀ ਗਾਈਡ ਕਰੋ ਚੀਜ਼ਾਂ।
ਹਾਂਜੀ। ਦੇਖੋ ਉਹ ਬਹੁਤ ਵਧੀਆ ਸਵਾਲ ਆ ਭਾਜੀ। ਉਹਦੇ ਵਿੱਚ ਨਾ ਇੱਕ ਕਾਉਂਸਲ ਦਾ ਕ੍ਰਾਈਟੀਰੀਆ ਵਾ। ਉਹ ਦੇਖੋ ਜੀ, ਕਾਉਂਸਲ ਹੁਣ ਜਦੋਂ ਪਹਿਲਾਂ ਆਪਾਂ ਲੈਂਡ ਲੈਂਦੇ ਹਾਂ, ਉੱਤੇ ਦੋ ਤਰੀਕੇ ਦੇ ਨਾਲ ਘਰ ਬਣਦਾ। ਇੱਕ ਤਾਂ ਡੀਏ ਅਪਰੂਵਲ ਤੁਸੀਂ ਕਾਉਂਸਲ 'ਚ ਪਾਉਂਦੇ ਹੋ, ਇੱਕ CDC ਹੁੰਦਾ, ਉਹ ਤੁਹਾਡੇ ਕੋਲ ਪ੍ਰਾਈਵੇਟ ਸਰਟੀਫਾਇਰ, ਉਹ ਜਿਹੜਾ ਤੁਹਾਡਾ ਪਲਾਨ ਅਪਰੂਵ ਕਰਦਾ ਵਾ। ਉਹ ਜਿਹੜੇ ਪਲਾਨ ਦੇ ਵਿੱਚ ਜਿਹੜੀਆਂ ਗੌਰਮੈਂਟ ਨੇ ਰਿਕੁਆਇਰਮੈਂਟਸ ਦਿੱਤੀਆਂ ਉਹ ਫੋਲੋ ਕਰਨੀਆਂ ਪੈਣੀਆਂ। ਜਿੱਦਾਂ ਲਗਭਗ ਕਹਿ ਲਓ ਵੀ ਆਪਾਂ ਨੂੰ 3 ਤੋਂ 4 ਮੀਟਰ, ਹਰ ਪ੍ਰਾਪਰਟੀ ਡਿਫਰੈਂਟ ਆ, ਹਰ ਏਰੀਆ ਡਿਫਰੈਂਟ ਹੈ, ਇਹ ਮੇਰੇ ਜਨਰਲ ਆਪਣੇ ਵਿਊਜ਼ ਆ। ਹਰ ਘਰ ਦੇ ਵਿੱਚ 3 ਤੋਂ 4 ਮੀਟਰ ਪਿੱਛੇ, 3 ਤੋਂ 4 ਮੀਟਰ ਅੱਗੇ ਤੇ ਅਰਾਊਂਡ 1-1 ਮੀਟਰ ਸਾਈਡ 'ਤੇ ਛੱਡਣਾ ਪੈਣਾ ਭਾਜੀ। ਇਹ ਸਿੰਗਲ ਸਟੋਰੀ ਲਈ ਆ। ਜੇ ਡਬਲ ਸਟੋਰੀ ਲਈ ਆ, ਉਹਦੇ ਵਿੱਚ ਜਿਹੜਾ ਐਲੀਵੇਸ਼ਨ ਚੈੱਕ ਕਰਨਾ ਪੈਣਾ, ਹੋਰ ਜਿਹੜੀਆਂ ਰਿਕੁਆਇਰਮੈਂਟਸ ਆ ਉਹ ਕਾਉਂਸਲ ਜਦੋਂ ਅਪਰੂਵ ਕਰੂਗੀ ਜਾਂ ਜਿਹੜਾ ਤੁਹਾਡਾ ਸਰਟੀਫਾਇਰ ਆ ਅਪਰੂਵ ਕਰੂਗੀ, ਤਾਂ ਜਿਹੜਾ ਤੁਹਾਡਾ ਘਰ ਆ ਉਹ ਅਪਰੂਵ ਹੋਊਗਾ। ਫਿਰ ਹਰ ਜ਼ਮੀਨ ਦੇ ਉੱਤੇ ਇੱਕ ਲਿਮੀਟੇਸ਼ਨ ਆ ਵੀ ਤੁਸੀਂ ਐਡਾ ਵੱਡਾ ਹੀ ਘਰ ਬਣਾ ਸਕਦੇ ਹੋ, ਇਸ ਤੋਂ ਉੱਪਰ ਨਹੀਂ ਬਣਾ ਸਕਦੇ।
ਅੱਛਾ, ਕਿੰਨੀਆਂ ਸਟੋਰੀਜ਼, ਕਿੰਨੀ ਉਹ ਬਹੁਤੇ ਉੱਚੇ ਘਰ ਹੈ ਨਹੀਂ, ਜ਼ਿਆਦਾਤਰ ਸਿੰਗਲ ਸਟੋਰੀ ਜਾਂ ਫਿਰ ਵੱਧ ਤੋਂ ਵੱਧ ਟੂ ਸਟੋਰੀ ਘਰ ਨੇ।
ਹਾਂਜੀ, ਕਿਉਂਕਿ ਕਾਉਂਸਲ ਜਿਹੜੀ ਆ ਉਹ ਅਪਰੂਵਲ ਹੀ ਇੰਨੇ ਦਾ ਦਿੰਦੀ ਆ ਭਾਜੀ ਕਿ ਤੁਸੀਂ ਜਾਂ ਸਿੰਗਲ ਬਣਾ ਸਕੋ ਜਾਂ ਡਬਲ ਬਣਾ ਸਕੋ। ਜੇ ਟ੍ਰਿਪਲ ਬਣਾਓਗੇ ਉਹ 'ਚ ਕੋਸਟਿੰਗ ਨਹੀਂ ਵਰਕਆਊਟ ਹੋਣੀ ਅਤੇ I think. ਤੇ ਉਸ ਤੋਂ ਬਾਅਦ ਜਿਹੜੀ ਆ ਗੁਆਂਢੀਆਂ ਜਾਂ ਆਂਢੀਆਂ ਗੁਆਂਢੀਆਂ ਦੀ ਹਵਾ ਰੁਕੂਗੀ, ਪੌਣ ਰੁਕੂਗੀ ਜਾਂ ਧੁੱਪ ਰੁਕੂਗੀ ਤੇ ਬਿਲਕੁਲ ਰੱਖਿਆ ਜਾਂਦਾ ਹੈ ਜੀ।
ਇਸ ਗੱਲ ਦਾ ਖਿਆਲ ਰੱਖਿਆ ਜਾਂਦਾ ਹੈ।
ਤੁਹਾਡੇ ਗੁਆਂਢੀ ਨੂੰ ਨਾ ਕੋਈ ਤਕਲੀਫ ਹੋਵੇ, ਉਹ ਕਾਉਂਸਲ ਚੈੱਕ ਕਰਦੀ ਹੈ। ਜਦੋਂ ਤੁਸੀਂ ਡੀਏ ਅਪਰੂਵਲ ਪਾਉਣਾ ਹੈ ਤੇ ਤੁਹਾਡੇ ਗੁਆਂਢੀਆਂ ਨੂੰ ਚਿੱਠੀ ਜਾਂਦੀ ਹੈ ਕਿ ਭਾਈ ਆਹ ਤੁਹਾਡੇ ਘਰ ਦੇ ਨਾਲ ਆਹ ਘਰ ਬਣਨ ਲੱਗਾ ਹੈ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਹੈ? ਜੇ ਤੁਹਾਨੂੰ ਕੋਈ ਪ੍ਰੋਬਲਮ, ਹਾਂਜੀ, ਚਿੱਠੀ ਭੇਜਦੇ ਨੇ।
ਪੁੱਛਦੇ ਹੈ ਜੇ ਕਿਸੇ ਨੂੰ, ਜਿਵੇਂ ਪ੍ਰਾਈਵੇਸੀ ਇਸ਼ੂਜ਼ ਵੀ ਹੈ ਭਾਜੀ, ਮੰਨ ਲਓ ਕਿ ਕੋਈ ਉੱਚਾ ਬੈਠਾ ਹੈ, ਦੂਜਾ ਘਰ ਨੀਵਾਂ ਹੈ, ਤਾਂ ਉਹਨਾਂ ਦੇ ਘਰ 'ਚ ਨਿਗਾਹ ਪੂਰੀ ਵੱਜ ਰਹੀ ਹੈ, ਇਹ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ?
ਪ੍ਰਾਈਵੇਸੀ ਇਸ਼ੂਜ਼ ਹੈਗੇ ਨੇ, ਬਟ ਕਾਉਂਸਲ ਬੜੀ ਸਮਾਰਟ ਹੈ। ਉਹ ਉੱਥੇ ਜਿਹੜੇ ਕਹਿੰਦੇ ਆ ਵੀ ਜਾਂ ਤਾਂ ਤੁਸੀਂ ਉਹਨੂੰ ਹਾਈਡ ਕਰੋ, ਜਾਂ ਤੁਸੀਂ ਉੱਥੇ ਕੋਈ ਇਹੋ ਜਿਹਾ ਪ੍ਰਬੰਧ ਕਰਕੇ ਉੱਥੇ ਫੈਂਸਿੰਗ ਉੱਚੀ ਕਰੋ, ਜਾਂ ਤੁਸੀਂ ਜਿਹੜੇ ਸ਼ੀਸ਼ੇ ਆ ਉਹਨਾਂ ਨੂੰ ਟਿੰਟ ਕਰੋ ਬਈ ਤੁਹਾਡਾ ਜਿਹੜਾ ਦੂਜੇ ਦੇ ਘਰ ਦੇ ਵਿੱਚ ਝਾਤੀ ਨਾ ਵੱਜ ਸਕੇ। ਕਾਉਂਸਲ ਇਸ ਚੀਜ਼ ਦਾ ਪੂਰਾ ਧਿਆਨ ਰੱਖਦੀ ਹੈ ਜੀ। ਤੁਹਾਨੂੰ ਉਹ ਜਿਹੜੀ ਰਿਕੁਆਇਰਮੈਂਟਸ ਨੇ ਫੋਲੋ, ਗਾਈਡਲਾਈਨਸ ਨੇ, ਉਹ ਤੁਹਾਨੂੰ ਫੋਲੋ ਕਰਨੀਆਂ ਪੈਂਦੀਆਂ ਨੇ, ਤਾਂ ਹੀ ਜਿਹੜਾ ਤੁਹਾਨੂੰ OC ਹੈ ਜਾਂ ਜਿਹੜਾ ਸਰਟੀਫਿਕੇਟ ਕਾਉਂਸਲ ਨੇ ਤੁਹਾਨੂੰ ਦੇਣਾ ਉਹ ਮਿਲਦਾ ਹੈ।
ਇਹ ਘਰ ਭਾਜੀ ਇੰਡੀਆ 'ਚ ਕਾਮਯਾਬ ਨਹੀਂ ਹੈਗੇ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਸੀ ਥੱਲੇ ਕੰਕਰੀਟ ਪਹਿਲਾਂ ਬਣਦੀ, ਫਿਰ ਉਹ ਲੱਕੜ ਦੇ ਨਾਲ ਬਣਦਾ, ਉੱਥੇ ਆਪਣੇ ਕਾਮਯਾਬ ਨਹੀਂ?
ਦੇਖੋ, ਬਹੁਤ ਵਧੀਆ ਸਵਾਲ ਹੈ ਭਾਜੀ। ਇੱਥੇ ਬੜੀ ਜਿਹੜੀ ਸਭ ਤੋਂ ਵਧੀਆ ਗੱਲ ਉਹ ਇਹ ਆ ਵੀ ਜੇ ਤੁਹਾਡੀ ਲੈਂਡ ਉੱਚੀ ਆ, ਨੀਵੀਂ ਆ, ਤੁਸੀਂ ਗੁਆਂਢੀ ਦੇ ਬਰਾਬਰ ਨਹੀਂ ਕਰਨੀ। ਹੁਣ ਮੈਨੂੰ ਯਾਦ ਹੈ ਇੰਡੀਆ ਦੇ ਵਿੱਚ ਤਾਂ ਅਸੀਂ ਭਰਤੀ ਪਾ ਪਾ ਕੇ ਹੀ ਆਪਣੀ ਜ਼ਮੀਨ ਨੂੰ ਉੱਚੀ ਕਰਦੇ ਰਹਿੰਦੇ ਆ ਵੀ ਮੇਰੇ ਘਰ 'ਚ ਪਾਣੀ ਨਾ ਵੜ ਜੇ, ਮੇਰੀ ਗੁਆਂਢੀ ਤੋਂ ਉੱਚੀ ਹੋ ਜੇ।
ਹਾਂਜੀ ਬਿਲਕੁਲ,
ਇੱਥੇ ਜਿਹੜੀ ਹੈਗੀ ਆ, ਜੇ ਤੁਹਾਡੀ ਜ਼ਮੀਨ ਦੇ ਵਿੱਚ ਉੱਚੀ ਨੀਵੀਂ ਫਾਲ ਹੈ, 1 ਮੀਟਰ ਫਾਲ, 2 ਮੀਟਰ, 5 ਮੀਟਰ, ਜਿੰਨੀ ਵੀ ਫਾਲ ਹੈ, ਤੁਸੀਂ ਉੱਦਾਂ ਦੀ ਉੱਦਾਂ ਹੀ ਬਣਾਉਣੀ ਹੈ ਉਹਨੂੰ।
ਚੇਂਜ ਨਹੀਂ ਕਰ ਸਕਦੇ।
ਨਹੀਂ, ਤੁਸੀਂ ਚੇਂਜ, ਤੁਹਾਨੂੰ ਕਾਉਂਸਲ ਨੂੰ ਤੁਸੀਂ ਪਲਾਨ ਬਣਾ ਕੇ ਪਾਓਗੇ, ਕਾਉਂਸਲ ਤੁਹਾਨੂੰ ਅਪਰੂਵਲ ਦਊਗੀ, ਫਿਰ ਤੁਸੀਂ ਉੱਦਾਂ ਦੀ ਬਣਾ ਸਕਦੇ ਹੋ। ਜੇ ਕੋਈ ਚੇਂਜਸ ਕਰਨੇ ਆ ਤੇ ਉਹ ਫਿਰ ਤੁਸੀਂ ਕਾਉਂਸਲ ਦੇ ਨਾਲ ਡਿਸਕਸ ਕਰ ਸਕਦੇ ਹੋ, ਜਾਂ ਤੁਸੀਂ ਆਪਣਾ ਜਿਹੜਾ ਤੁਹਾਡਾ ਸਰਟੀਫਾਇਰ ਆ ਉਹਦੇ ਨਾਲ ਡਿਸਕਸ ਕਰ ਸਕਦੇ ਹੋ ਕਿ ਮੈਨੂੰ ਇੱਦਾਂ ਦਾ ਘਰ ਚਾਹੀਦਾ ਜਾਂ ਮੈਨੂੰ ਆਹ ਡਿਜ਼ਾਈਨ ਚਾਹੀਦਾ।
ਇੱਕ ਕਾਮਨ ਗਲਤੀ ਦੱਸੋ ਜਿਹੜੀ ਇੰਨੇ ਸਾਲਾਂ ਦੇ ਤਜਰਬੇ 'ਚ ਤੁਸੀਂ ਕੀ ਦੇਖਿਆ ਕਿ ਜਿਹੜੇ ਬਾਇਰਸ ਨੇ ਜਾਂ ਜਿਹੜੇ ਲੋਕ ਕਈ ਐਡਮੈਂਟ ਹੁੰਦੇ ਨਾ ਭਾਜੀ ਬਹੁਤ ਕਿ ਨਹੀਂ ਆਹੀ ਚੀਜ਼ ਚਾਹੀਦੀ ਹੈ, ਕਾਮਨਲੀ ਤੁਸੀਂ ਸਭ ਤੋਂ ਵੱਧ ਵੱਡੀ ਮਿਸਟੇਕ ਕੀ ਆਬਜ਼ਰਵ ਕੀਤੀ ਹੈ?
ਹਾਂਜੀ ਹਾਂਜੀ। ਵੱਡੀ ਮਿਸਟੇਕ ਤੇ ਭਾਜੀ ਇੱਦਾਂ ਹੁੰਦਾ ਵੀ ਇੱਕ ਤਾਂ ਲੈਕ ਆਫ ਐਜੂਕੇਸ਼ਨ ਨਹੀਂ ਹੈਗੀ, ਕਲਾਇੰਟਸ ਦੇ ਵਿੱਚ ਐਜੂਕੇਸ਼ਨ ਦੀ ਘਾਟ ਆ। I think ਉਹਦੇ ਲਈ ਸ਼ਾਇਦ ਗਾਈਡੈਂਸ ਵੀ ਨਹੀਂ ਮਿਲਦਾ। ਜਦੋਂ ਮੈਂ ਆਪਣਾ ਘਰ ਲਿਆ ਸੀ ਤੇ ਉਦੋਂ ਸਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ। ਅਸੀਂ ਜਦੋਂ ਘਰ ਬਣਾਉਣਾ ਸੀ ਆਪਣਾ, ਅਸੀਂ ਲੈਂਡ ਲੈ ਕੇ ਕੰਸਟਰਕਟ ਕੀਤਾ ਸੀ, ਤੇ ਉਦੋਂ ਬੜੀਆਂ ਰਿਊਮਰਸ, ਅਫਵਾਹਾਂ ਆਪਣੇ ਭੈਣ ਭਰਾਵਾਂ ਦੋਸਤਾਂ ਤੋਂ ਸੁਣੀ ਦੀਆਂ ਸੀ ਵੀ ਯਾਰ ਇਹ ਕੰਮ 'ਚ ਨਾ ਫਸ ਜੀਂ, ਕਿਤੇ ਘਰ ਬਣਾਏਗਾ ਤੇ ਤੈਨੂੰ ਪਤਾ ਹੀ ਨਹੀਂ ਹੈ ਕਿੰਨਾ ਪੈਸਾ ਲੱਗ ਜੂਗਾ।
ਜੀ।
ਇਸ ਕਰਕੇ ਜੇ ਕਿਸੇ ਵੀ ਜਿਹੜਾ ਸਰੋਤਾ ਹੈਗਾ ਉਹ ਆਪਣੇ ਸਿਡਨੀ ਦੇ ਕਿਸੇ ਵੀ ਸ਼ਹਿਰ 'ਚ ਰਹਿੰਦਾ ਹੈ, ਉਹਦੇ ਵਿੱਚ ਮਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਸ਼ੰਕਾ ਹੈ ਤੇ ਅਸੀਂ 1 to 1 meeting ਕਰ ਸਕਦੇ ਹਾਂ ਜਾਂ ਟੈਲੀਫੋਨਿਕ ਕਨਵਰਸੇਸ਼ਨ ਕਰ ਸਕਦੇ ਹਾਂ, ਤੇ ਉਹਦੇ ਮਨ ਦੀ ਸ਼ੰਕਾ ਜਿਹੜੀ ਆ ਉਹ ਕੱਢ ਸਕਦੇ ਹਾਂ ਕਿ ਆਹ ਜਿਹੜਾ ਪ੍ਰੋਜੈਕਟ ਕਿੱਦਾਂ ਫਿਨਿਸ਼ ਹੋ ਸਕਦਾ, ਕਿੱਥੇ ਫਿਨਿਸ਼ ਹੋ ਸਕਦਾ ਤੇ ਕੀ ਉਹਦਾ ਤਰੀਕਾ ਹੋਊਗਾ ਫਿਨਿਸ਼ ਕਰਨ ਦਾ।
ਤੁਸੀਂ ਕਿ ਪੂਰੀ ਸਿਡਨੀ 'ਚ ਤੁਹਾਡੀ ਕੰਪਨੀ ਆਪਰੇਟ ਕਰਦੀ ਹੈ ਜਾਂ ਸਪੈਸੀਫਿਕਲੀ ਸਬਰਬਸ ਨੇ ਭਾਜੀ, ਇਹ ਥੋੜਾ ਦੱਸੋ ਇਹਦੇ ਬਾਰੇ।
ਅਸੀਂ ਭਾਜੀ ਅਸੀਂ ਇਸ ਵੇਲੇ ਸਾਡਾ ਆਫਿਸ ਹੈਗਾ ਰਿਵਰਸਟਨ ਦੇ ਵਿੱਚ, ਇਹ ਨਾਰਥ ਵੈਸਟ ਦੇ ਵਿੱਚ ਹੈ ਸਿਡਨੀ ਦੇ ਵਿੱਚ, ਤੇ ਅਸੀਂ ਜਿਹੜੀ ਸਪੈਸ਼ਲਿਸਟੀ ਆ ਉਹ ਸਾਡੀ ਨਾਰਥ ਵੈਸਟ ਦੇ ਵਿੱਚ ਹੀ ਆ। ਤੇ ਅਸੀਂ ਜਿੱਦਾਂ ਲੈਂਡਸ ਵੇਚਦੇ ਆ, ਕੱਲੀਆਂ ਲੈਂਡਸ ਵੀ ਵੇਚਦੇ ਆ, ਐਸਟੈਬਲਿਸ਼ ਘਰ ਵੀ ਵੇਚਦੇ ਆ, ਹੋਮ ਐਂਡ ਲੈਂਡ ਪੈਕੇਜਿਸ ਵੀ ਵੇਚਦੇ ਆ, ਅਸੀਂ ਡਿਵੈਲਪਮੈਂਟ ਸਾਈਟਸ ਵੀ ਵੇਚਦੇ ਆ। ਨਾਰਥ ਵੈਸਟ ਸਾਡਾ ਏਰੀਆ ਜਿਹੜਾ ਹੈਗਾ ਉਹ ਅਸੀਂ ਪ੍ਰੈਫਰ ਕਰਦੇ ਹਾਂ, ਬਟ ਅਸੀਂ ਹੋਰ ਏਰੀਆਜ਼ ਦੇ ਵਿੱਚ ਵੀ ਜਾ ਕੇ ਕੰਮ ਕਰ ਲੈਂਦੇ ਹਾਂ ਭਾਜੀ।
ਇਸ ਤੋਂ ਇਲਾਵਾ ਭਾਜੀ ਹੋਰ ਲੈਂਡਸ ਦੇ ਵਿੱਚ ਵੀ ਕਦੇ ਡੀਲ ਕੀਤਾ, ਜਿਵੇਂ ਫਾਰਮਿੰਗ ਲੈਂਡ ਹੋ ਗਈ ਜਾਂ ਜਿਹੜਾ ਜਿਹੜਾ ਪੇਂਡੂ ਏਰੀਆ ਕਹਿ ਦਿੰਦੇ ਆਪਾਂ, ਹਾਲਾਂਕਿ ਇੱਥੇ ਤਾਂ ਪਤਾ ਹੀ ਨਹੀਂ ਲੱਗਦਾ ਪਿੰਡ ਸ਼ਹਿਰ 'ਚ ਕੋਈ ਫਰਕ ਨਹੀਂ ਲੱਗਦਾ, ਪਰ ਉਧਰ ਜਾ ਕੇ ਤੁਸੀਂ ਰੂਰਲ ਏਰੀਆਜ਼ ਦੇ ਵਿੱਚ ਵੀ ਡੀਲ ਕੀਤਾ ਕਦੇ?
ਹਾਂਜੀ, ਅਸੀਂ ਰੂਰਲ ਏਰੀਆਜ਼ ਦੇ ਵਿੱਚ ਨਹੀਂ ਡੀਲ ਕੀਤਾ। ਅਸੀਂ ਆਪਣੇ ਜਿਹੜੇ ਏਰੀਆਜ਼ ਨੇ, ਜਿਹੜਾ ਸਾਡੇ ਲਾਗੇ ਚਾਗੇ ਹੀ ਹੈ, ਇੱਥੇ ਵੀ ਲੋਕੀ ਫਾਰਮਿੰਗ ਕਰ ਲੈਂਦੇ ਆ ਜਿੱਦਾਂ।
ਅੱਛਾ।
ਹਾਂਜੀ ਹਾਂ, ਸਾਡੇ ਜੇ ਤੁਸੀਂ ਇੱਥੋਂ ਲੈਫਟ ਜਾਂ ਰਾਈਟ ਜਾਓਗੇ, ਆਪਾਂ ਨੂੰ ਇੱਥੇ ਸਮੋਲ ਫਾਰਮਿੰਗ ਲੈਂਡਸ ਮਿਲ ਜਾਣਗੀਆਂ। ਜੇ ਵਿੰਡਸਰ ਵਾਲੇ ਪਾਸੇ ਜਾਓ ਤੇ ਥੋੜ੍ਹੀਆਂ ਉੱਥੇ ਹੋਰ ਖੇਤੀਬਾੜੀ ਵਾਲੀਆਂ ਲੈਂਡਸ ਮਿਲ ਜਾਂਦੀਆਂ ਨੇ।
ਉਹ ਭਾਜੀ ਵੇਗ ਜਿਹਾ ਆਈਡੀਆ ਦਿਓ ਮੈਨੂੰ, ਕਿੱਲਾ ਜਿਵੇਂ ਪੰਜਾਬੀ 'ਚ ਆਪਾਂ ਵੀ ਇੱਥੇ ਇੰਨੇ ਦਾ ਕਿੱਲਾ ਹੈ, ਕਿੰਨੇ ਕੁ ਦਾ ਕਿੱਲਾ ਮਿਲਦਾ ਇੱਥੇ?
ਹਾਂਜੀ ਭਾਜੀ, ਇੱਥੇ ਦੇਖੋ ਜਿਹੜਾ ਹਾਲੇ ਅਨਡਿਵੈਲਪ ਨਹੀਂ ਆ, ਜਿੱਥੇ ਤੁਸੀਂ ਅੱਗੇ ਡਿਵੈਲਪਮੈਂਟ ਨਹੀਂ ਕਰ ਸਕਦੇ, ਉਹ 2 ਤੋਂ 3 ਮਿਲੀਅਨ ਦੇ ਵਿੱਚ ਮਿਲ ਜਾਣਾ ਚਾਹੀਦਾ। ਤੇ ਜਿਹੜੇ ਦੇ ਉੱਤੇ ਤੁਸੀਂ, ਹਾਂਜੀ, ਉਹਦੇ ਜਿੱਦਾਂ 5 ਏਕੜ ਦੇ ਵਿੱਚ ਤੁਹਾਡਾ ਘਰ ਹੈ, ਹਨਾ ਜੀ, ਤੇ
ਇੱਕ ਕਿੱਲਾ? ਘਰ ਵੀ ਵਿੱਚ ਹੀ ਬਣਾ ਲੈਂਦੇ ਆ ਫਿਰ, ਉਹ ਅਲਾਊਡ ਹੁੰਦਾ, ਮਲਟੀਪਰਪਜ਼ ਯੂਜ਼ ਹੁੰਦਾ ਲੈਂਡ ਜਿਹੜਾ?
ਦੇਖੋ ਜਿਹੜਾ 5 ਏਕੜ ਵਾਲਾ ਇੱਕ ਬਲਾਕ ਹੈ ਨਾ ਭਾਜੀ, ਉਹਦੇ ਵਿੱਚ ਤੁਸੀਂ ਇੱਕ ਘਰ ਬਣ ਸਕਦਾ ਤੁਹਾਡਾ, ਨਾਲ ਗ੍ਰੈਨੀ ਫਲੈਟ ਬਣ ਸਕਦਾ, ਨਾਲ ਜਿੱਦਾਂ ਇੱਥੇ ਕਈ ਫਾਰਮਰਸ ਨੇ ਉਹ ਭੇਡਾਂ, ਬੱਕਰੀਆਂ, ਮੱਝਾਂ, ਗਾਵਾਂ ਵਗੈਰਾ ਰੱਖ ਲੈਂਦੇ ਆ, ਹਨਾ। ਤੇ ਇੱਥੇ ਜਿਹੜੀ ਫਾਰਮਿੰਗ ਆ, ਜਿੱਦਾਂ ਆਪਾਂ ਕਿਸਾਨੀ ਫਾਰਮਿੰਗ ਕਹਿੰਦੇ ਆ, ਤੇ ਇੱਥੇ ਦੂਜੀ ਫਾਰਮਿੰਗ ਇੱਦਾਂ ਦੀ ਵੀ ਕਈ ਗੋਰੇ ਜਾਂ ਹੋਰ ਲੋਕ ਕਰਦੇ।
ਪੋਲਟਰੀ ਜਾਂ ਬਾਕੀ ਜੀ ਡੇਅਰੀ ਫਾਰਮਿੰਗ ਕਰ ਲੈਂਦੇ।
ਹਾਂਜੀ, ਡੇਅਰੀ ਫਾਰਮਿੰਗ ਵੀ ਕਰ ਲੈਂਦੇ ਆ, ਭੇਡਾਂ ਬੱਕਰੀਆਂ ਵੀ ਰੱਖ ਲੈਂਦੇ ਆ ਭਾਜੀ।
ਤੇ ਮਤਲਬ ਉੱਦਾਂ ਦੂਜੀ ਜਿੰਨੀ ਜਿਹੜੀ ਆਪਾਂ ਬੀਜਦੇ ਆ ਫਸਲ, ਉਹ ਇੱਥੇ ਫਿਰ ਨੇੜੇ ਸਿਟੀ ਦੇ ਅਲਾਊਡ ਨਹੀਂ ਹੈਗੀ?
ਹਾਂਜੀ, ਉਹਦੇ ਬਾਰੇ ਭਾਜੀ ਇੱਦਾਂ ਵੀ ਇੱਥੇ ਲਾਗੇ ਲਾਗੇ ਲੋਕੀ ਆਪਣੇ ਏਕਰੇਜਿਸ ਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਆ ਉਹ ਕਰ ਲੈਂਦੇ ਆ। I think ਉਹ ਸਬਜ਼ੀਆਂ ਜਿਹੜੇ ਬੀਜ ਵੀ ਲੈਂਦੇ ਆ, ਟਮਾਟਰ ਵਗੈਰਾ ਲਾ ਲੈਂਦੇ ਆ।
ਹਾਂਜੀ, ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਅਸੀਂ ਆਏ ਹਾਂ, ਬਲੂ ਮਾਊਂਟੇਨ ਵਾਲੀ ਸਾਈਡ ਜਾ ਰਹੇ ਸੀ ਤੇ ਉੱਥੇ ਲੋਕਾਂ ਨੇ ਘਾਹ ਦੀ ਖੇਤੀ ਕੀਤੀ ਹੋਈ ਸੀ ਭਾਜੀ।
ਹਾਂਜੀ, ਆਹ ਵਿੰਸਰ 'ਚ ਵੀ ਘਾਹ ਦੀ ਖੇਤੀ ਕਰਦੇ ਆ ਭਾਜੀ।
ਹਾਂਜੀ, ਉਹ ਬਣਾ ਕੇ ਉਹਦੀਆਂ ਸ਼ੀਟਸ ਫਿਰ ਘਾਹ ਦੀਆਂ ਵੇਚਦੇ ਆ। ਤੇ ਮੈਂ ਇਹ ਸੋਚ ਰਿਹਾ ਸੀ ਵੀ ਇੱਕ ਬੜਾ ਕਮਾਲ ਦਾ ਆਈਡੀਆ ਇਹ ਉੱਥੇ, ਮਤਲਬ ਇਹਦੀਆਂ ਕਿੰਨੀਆਂ ਫਸਲਾਂ ਲਈਆਂ ਜਾ ਸਕਦੀਆਂ ਇਸ ਗੱਲ ਦੀਆਂ ਵੀ।
ਹਾਂਜੀ, ਹੁਣ ਹਾਂਜੀ ਹਾਂਜੀ ਹਾਂਜੀ
ਵੀ ਅਸੀਂ ਉੱਥੇ ਪੰਜਾਬ 'ਚ ਰੋਜ਼ ਇਹ ਚਰਚਾ ਕਰਦੇ ਹਾਂ ਕਿ ਹੁਣ ਖੇਤੀ ਵਿਭਿੰਨਤਾ ਆਵੇ, ਝੋਨੇ ਕਣਕ ਤੋਂ ਅਲੱਗ ਕੁਝ ਸੋਚਿਆ ਜਾਵੇ ਤਾਂ ਘਾਹ ਦੀ ਖੇਤੀ ਬੜਾ ਵਧੀਆ ਇੱਕ, ਹਾਲਾਂਕਿ ਮੈਨੂੰ ਨਹੀਂ ਪਤਾ ਕਿੰਨੇ ਪੈਸੇ ਬਣਦੇ, ਪਰ ਇੱਕ ਆਈਡੀਆ ਆਇਆ ਮੇਰੇ ਜ਼ਿਹਨ 'ਚ ਕਿ ਉੱਥੇ ਘਾਹ ਦੀ ਖੇਤੀ ਕਰ ਰਹੇ ਸੀ ਲੋਕ।
ਇੱਥੇ ਜਿਹੜੀ ਘਾਹ ਦੀ ਖੇਤੀ ਆ ਭਾਜੀ, ਉਹ ਟਰਫ ਕਹਿ ਦਿੰਦੇ ਆ ਉਹਨੂੰ, ਉਹ ਰੈਡੀਮੇਡ ਟਰਫ ਆ। ਜਦੋਂ ਤੁਸੀਂ ਘਰ ਬਣਾਉਂਦੇ ਹੋ ਤੇ ਕਾਉਂਸਲ ਕਹਿੰਦੀ ਹੈ ਵੀ ਤੁਸੀਂ ਇੰਨਾ ਗ੍ਰੀਨ ਏਰੀਆ ਛੱਡਣਾ ਵਾ, ਅੱਗੇ ਵੀ ਇੰਨਾ ਤੇ ਪਿੱਛੇ ਵੀ ਗ੍ਰੀਨ ਏਰੀਆ ਛੱਡਣਾ, ਤੇ ਉਹਦੇ ਵਿੱਚ ਉਹ ਜਿਹੜਾ ਰੈਡੀਮੇਡ ਘਰ ਆ, ਉਹ ਸੌਰੀ ਰੈਡੀਮੇਡ ਘਾਹ ਜਿਹੜਾ ਅੱਗੇ ਤੇ ਪਿੱਛੇ ਲਿਆ ਕੇ ਛੱਡਿਆ ਜਾਂਦਾ ਵਾ। ਸੌਰੀ, ਇੱਕ ਗੱਲ ਉਹ ਜਦੋਂ ਆਪਣਾ ਖੇਤੀਬਾੜੀ ਵਾਲੀ ਰਹਿ ਗਈ ਭਾਜੀ, ਅਸੀਂ ਇੱਥੇ ਨਾ ਆਪਣੇ ਆਫਿਸ ਦੇ ਲਾਗੇ ਹੀ 10 ਏਕੜ ਵੇਚੇ ਸੀ ਹੁਣੇ ਨਾ, ਇੱਥੋਂ 5 ਮਿੰਟ ਦੀ ਡਰਾਈਵ ਦੇ ਉੱਤੇ, ਤੇ ਉਹ ਜਿਹੜੇ ਸੀ ਕੋਈ ਬੰਦੇ ਫਾਰਮਰ ਸੀਗੇ, ਉਹ ਫਾਰਮਿੰਗ ਕਰਦੇ ਸੀ।
ਜੀ ਜੀ ਜੀ।
ਉਹਨਾਂ ਨੇ ਬੜਾ, ਮੈਂ ਦੇਖਿਆ ਜਦੋਂ ਜਾ ਕੇ, ਬੜਾ ਸੋਹਣਾ ਉਹਨਾਂ ਨੇ ਇਰੀਗੇਸ਼ਨ ਸਿਸਟਮ ਜਿਹੜਾ ਸੀਗਾ ਆਪਣੀ ਖੇਤ ਦੇ ਵਿੱਚ, ਫੀਲਡ ਦੇ ਵਿੱਚ ਪਾਇਆ ਹੋਇਆ ਸੀਗਾ। ਤੇ ਉਹ ਫਿਰ ਇੱਥੋਂ ਜਿਹੜੇ ਵੀ ਕਰਦੇ ਸੀ ਟਮਾਟਰਾਂ ਦੀ ਜਾਂ ਹੋਰ ਸਾਗ ਵਾਲੀ ਜਿਹੜੀ ਸਰ੍ਹੋਂ ਆ ਉਹ ਲਾਉਂਦੇ ਸੀ, ਤੇ ਉਹ ਫਿਰ ਇੱਥੇ ਇੱਕ ਮੰਡੀ ਆ ਫਲਮਿੰਗਟਨ ਮੰਡੀ, ਉੱਥੇ ਜਾ ਕੇ ਵੇਚਦੇ ਸੀਗੇ।
ਬਹੁਤ ਧੰਨਵਾਦ ਭਾਜੀ, ਗੱਲਬਾਤ ਕੀਤੀ। ਆਖਰ ਦੇ ਵਿੱਚ ਥੋੜਾ ਜੇ ਤੁਹਾਡੇ ਨਾਲ ਕੰਟੈਕਟ ਕਰਨਾ ਹੈ ਤਾਂ ਉਹਦੀਆਂ ਡਿਟੇਲਸ ਸਾਂਝੀਆਂ ਕਰੋ ਦਰਸ਼ਕਾਂ ਦੇ ਨਾਲ ਸਾਡੇ।
ਹਾਂਜੀ ਭਾਜੀ, ਧੰਨਵਾਦ ਆ ਤੁਹਾਡੇ, ਤੁਸੀਂ ਮੌਕਾ ਦਿੱਤਾ ਦਰਸ਼ਕਾਂ ਦੇ ਰੂਬਰੂ ਹੋਣ ਦਾ। ਭਾਜੀ, ਕਿਸੇ ਨੇ ਵੀ ਜੇ ਸਰੋਤਿਆਂ ਦੇ ਵਿੱਚ ਕਿਸੇ ਨੇ ਵੀ ਜੇ ਪ੍ਰਾਪਰਟੀ ਖਰੀਦਣੀ ਹੈ, ਵੇਚਣੀ ਹੈ, ਰੈਂਟ 'ਤੇ ਲੈਣੀ ਹੈ ਜਾਂ ਰੈਂਟ 'ਤੇ ਦੇਣੀ ਹੈ, ਜ਼ਮੀਨ ਖਰੀਦਣੀ ਹੈ, ਜ਼ਮੀਨ ਵੇਚਣੀ ਹੈ, ਕੋਈ ਸਮਾਲ ਡਿਵੈਲਪਮੈਂਟ ਕਿਸੇ ਨੇ ਵੇਚਣੀ ਹੈ ਜਾਂ ਲੈਣੀ ਹੈ, ਤੇ ਤੁਸੀਂ ਸਾਨੂੰ 0424236922 'ਤੇ ਕੰਟੈਕਟ ਕਰ ਸਕਦੇ ਹੋ, ਜਾਂ ਆਫਿਸ ਦਾ ਨੰਬਰ ਹੈਗਾ 0288473843 'ਤੇ ਕਦੀ ਵੀ ਕੰਟੈਕਟ ਕਰ ਸਕਦੇ ਹੋ। ਤੁਸੀਂ ਮੈਸੇਜ ਦੇ ਵਿੱਚ ਵੀ ਰੈਫਰ ਕਰ ਸਕਦੇ ਹੋ ਕਿ ਅਸੀਂ ਤੁਹਾਡੀ ਇੰਟਰਵਿਊ ਦੇਖੀ ਆ ਤੇ ਅਸੀਂ ਉੱਥੋਂ ਤੁਹਾਨੂੰ ਕੰਟੈਕਟ ਕਰ ਰਹੇ ਹਾਂ, ਤੇ ਅਸੀਂ ਜੋ ਵੀ ਤੁਹਾਡੀ ਜਿੱਦਾਂ ਦੀ ਵੀ ਮਦਦ ਤੁਸੀਂ ਚਾਹੁੰਦੇ ਹੋਵੋਗੇ ਉਹ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਰਨ ਦੀ।
ਬਹੁਤ ਧੰਨਵਾਦ ਭਾਜੀ।